ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਦਾ ਅੱਜ ਆਗਾਜ਼ ਹੋ ਗਿਆ। ਇਸੇ ਹਾਲ ਦੇ ਵਿੱਚ ਗ੍ਰੰਥੀ ਸਿੰਘ ਤੋਂ ਅਰਦਾਸ ਕਰਵਾ ਕੇ ਬੋਲੇ ਸੋ ਨਿਹਾਲ ਦੇ ਜਕਾਰੇ ਛੱਡ ਕੇ ਕਿਸਾਨ ਜਥੇਬੰਦੀ ਦਾ ਆਗਾਜ਼ ਹੋਇਆ। ਪਿੱਛੇ ਫਲੈਕਸ ਦੇਖ ਸਕਦੇ ਹੋ, ਬੈਨਰ ਦੇਖ ਸਕਦੇ ਹੋ ਕਿ ਬਾਬਾ ਬੰਦਾ ਸਿੰਘ ਬਹਾਦਰ ਜ਼ਮੀਨਾਂ ਦੇ ਰਾਖੇ ਸੀ ਜੋ, ਉਹਨਾਂ ਦੀ ਫੋਟੋ ਝੰਡੇ ਦੇ ਵਿੱਚ, ਬੈਜ ਦੇ ਵਿੱਚ ਜਿਹੜੀ ਛਪਾ ਕੇ ਇੱਥੋਂ ਆਗਾਜ਼ ਹੋਇਆ। ਸੱਤ ਮੈਂਬਰੀ ਕਮੇਟੀ ਦੇ ਆਗੂ ਬੈਠੇ ਆ, ਗੱਲਬਾਤ ਕਰਾਂਗੇ। ਧਰਮਿੰਦਰ ਜੀ, ਕਰਤੀ ਅਰਦਾਸ, ਫਿਰ ਕਰਵਾ ਦਿੱਤੀ ਅਰਦਾਸ।
ਹਾਂਜੀ, ਦੇਖੋ ਗੱਲ ਇਹ ਹੈ ਵੀ ਅਸੀਂ ਇਸ ਗੱਲ ਨੂੰ ਬੜੇ ਠੰਡੇ ਦਿਮਾਗ ਨਾਲ ਵਿਚਾਰਿਆ ਹੈ ਵੀ ਸਾਨੂੰ ਜਿਹੜੀਆਂ ਅਸੀਂ ਜ਼ਮੀਨਾਂ ਤੇ ਖੜੇ ਆ, ਜਿਹੜੀਆਂ ਜ਼ਮੀਨਾਂ ਤੇ ਚੱਲਦੇ ਆ, ਜਿਹੜੀਆਂ ਜ਼ਮੀਨਾਂ ਦੇ ਸਿਰ ਤੇ ਸਾਡੇ ਬਾਬੇ ਦਾਦਿਆਂ ਤੋਂ ਲੈ ਕੇ ਪਲਦੇ ਆਏ ਆ, ਉਹ ਕਿਹਨੇ ਦਿੱਤੀਆਂ? ਇਹ ਕਿਹਨੂੰ ਮਤਲਬ ਵਿਚਾਰ ਆਇਆ ਵੀ ਅਸੀਂ ਮੌਕੇ ਦੀ ਸਮੇਂ ਦੀ ਸਰਕਾਰ ਨਾਲ ਟਕਰਾ ਕੇ ਇਹਨਾਂ ਮੁਜ਼ਾਹਰਿਆਂ ਨੂੰ ਇਹਨਾਂ ਦੇ ਮਾਲਕ ਬਣਾ ਦੇਣਾ? ਉਹ ਮਾਲਕ ਬਣਾਉਣ ਵਾਲੇ ਹੈਗੇ ਸੀਗੇ ਸਾਡੇ ਬਾਬਾ ਬੰਦਾ ਸਿੰਘ ਬਹਾਦਰ। ਇਸ ਕਰਕੇ ਫਿਰ ਅਸੀਂ ਸੋਚਿਆ ਵੀ ਸਾਡਾ ਜਥੇਬੰਦੀ ਕੋਈ ਵੀ ਹੋਵੇ ਉਹਦੀ ਇੱਕ ਵਿਚਾਰਧਾਰਾ ਹੁੰਦੀ ਹੈ। ਵਿਚਾਰਧਾਰਾ ਉਰੇ ਦੋ ਨੇਗੀਆਂ, ਖੱਬੇ ਪੱਖੀ ਕਹਿ ਦਿੰਦੇ ਨੇ, ਇੱਕ ਸਿੱਖ ਵਿਚਾਰਧਾਰਾ। ਫਿਰ ਸਿੱਖ ਵਿਚਾਰਧਾਰਾ ਸਿੱਖਾਂ ਦੇ ਘਰ 'ਚ ਜਨਮੇ ਹੋਏ, ਸਾਨੂੰ ਖੱਬੀ ਵਿਚਾਰਧਾਰਾ ਨਹੀਂ ਸੀ ਜਚੀ ਹੈਗੀ। ਇਸ ਕਰਕੇ ਅਸੀਂ ਨੇ ਉਸ ਗੱਲ ਨੂੰ ਆਪਣੇ ਨੂੰ ਸਪਸ਼ਟ ਰੂਪ ਦੇ ਵਿੱਚ ਰੱਖਿਆ ਜਾਵੇ ਲੋਕਾਂ ਸਾਹਮਣੇ ਵੀ ਇਹ ਸਿੱਖ ਧਰਮ ਨੂੰ ਨਹੀਂ ਛੱਡਿਆ ਜਾ ਸਕਦਾ। ਅਸੀਂ ਸਿੱਖ ਧਰਮ ਦੇ ਲੋਕ ਹਾਂ, ਇਹ ਸਿੱਖਾਂ ਦੀ ਜਥੇਬੰਦੀ ਹੈ, ਇਹ ਕਿਸਾਨਾਂ ਦੀ ਜਥੇਬੰਦੀ ਹੈ, ਕਿਸਾਨਾਂ ਲਈ ਕੰਮ ਕਰਨ ਵਾਲੀ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਦੇਣ ਨਾ ਕੋਈ ਦੇ ਸਕਿਆ ਨਾ ਕੋਈ ਦੇ ਸਕੇ। ਅਸੀਂ ਉਹਨਾਂ ਨੂੰ ਯਾਦ ਕਰਨ ਵਜੋਂ, ਉਹਨਾਂ ਤੇ ਕੋਸ਼ਿਸ਼ ਕਰਨ ਵਜੋਂ ਵੀ ਉਹਨਾਂ ਦੀ ਸੰਘਰਸ਼ ਲੜੇ ਆ, ਅਸੀਂ ਉਹਨਾਂ ਨੂੰ ਸੇਧ ਲੈ ਕੇ ਜੋ ਅਕਾਲ ਪੁਰਖ ਵਾਹਿਗੁਰੂ ਸਾਨੂੰ ਜਿਹੀ ਜਿਹੀ ਸਮੱਤ ਬਖਸ਼ੂਗਾ ਉਹ ਹੈ ਅੱਗੇ ਅਸੀਂ ਚੱਲਦੇ ਰਹਾਂਗੇ।
ਉਗਰਾਹਾਂ ਜਥੇਬੰਦੀ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਸਾਲ ਕੰਮ ਕੀਤਾ ਹੈਗਾ। ਹੁਣ ਵੀ ਚਰਚਾ ਚੱਲ ਰਹੀ ਹੈ ਜਿੱਥੇ ਸਟੇਜਾਂ ਤੋਂ ਗੁਰੂ ਫਤਿਹ ਸਾਂਝੀ ਕਰਨ ਜਾਂ ਜਕਾਰੇ ਬੁਲਾਉਣ ਤੋਂ ਪਾਬੰਦੀ ਹੈ। ਅੱਜ ਇੱਥੇ ਦੇਖਿਆ ਅਰਦਾਸ ਵੀ ਕਰਵਾਈ, ਬੋਲੇ ਸੋ ਨਿਹਾਲ ਦੇ ਜਕਾਰੇ ਵੀ ਲੱਗੇ, ਗੁਰੂ ਫਤਿਹ ਵੀ ਸਾਂਝੀ ਹੋਈ। ਵਿਚਾਰਧਾਰਾ ਦੇ ਵਿੱਚ ਇੰਨਾ ਬਦਲਾਅ, ਇਹ ਸਵਾਲ ਹੋਰ ਵੀ ਲੋਕਾਂ ਵੱਲੇ ਹੋਣਗੇ, ਸਾਡੇ ਵੀ ਸਵਾਲ ਹੈ ਵੀ ਇੰਨੇ ਸਾਲ ਇੱਕ ਵਿਚਾਰਧਾਰਾ ਦੇ ਵਿੱਚ ਰਹਿ ਕੇ ਇੰਨਾ ਬਦਲਾਅ ਵਾਲੇ ਪਾਸੇ ਕਿਵੇਂ?
ਦੇਖੋ ਗੱਲ ਇਹ ਹੈ ਵੀ ਜੇ ਉੱਥੇ ਜਿਹੜੀ ਵਿਚਾਰਧਾਰਾ ਉਹਨਾਂ ਦੀ ਵਿਚਾਰਧਾਰਾ ਮਾਰਕਸ ਨਾਲ ਮਿਲਦੀ ਹੈ, ਲੈਨਨ ਨਾਲ ਮਿਲਦੀ ਹੈ, ਜਿੱਥੇ ਤੱਕ ਲੜਾਈ ਵਾਲੀ ਫਾਈਟ ਵਾਲੀ ਹੈਗੀ ਆ ਉੱਥੇ ਤੱਕ ਅਸੀਂ ਸਹਿਮਤ ਸੀਗੇ। ਇਹ ਗੱਲ ਨਹੀਂ ਹੈਗੀ, ਅਸੀਂ ਲਗਾਤਾਰ ਉਹਨਾਂ ਨਾਲ ਕੰਮ ਵੀ ਕੀਤਾ ਹੈ, ਜੇਲ੍ਹਾਂ ਵੀ ਕੱਟੀਆਂ ਨੇ, ਅਗਵਾਈ ਵੀ ਦਿੱਤੀ ਆ, ਪਰ ਉਹ ਜਿਹੜੀ ਵਿਚਾਰਧਾਰਾ ਸਾਨੂੰ ਨਹੀਂ ਜੱਚ ਰਹੀ ਸੀ, ਉਹਦੇ ਵਿੱਚ ਸਾਡੇ ਅੰਦਰੂਨੀ ਫਾਈਟ ਦਾ ਕਾਰਨ ਇਹੀ ਸੀਗਾ ਤੇ ਉਹਨਾਂ ਨੂੰ ਉਹ ਠੀਕ ਲੱਗਦੀ ਆ, ਉਹਨਾਂ ਨੇ ਉਹ ਰੱਖ ਲਈ, ਅਸੀਂ ਸਾਨੂੰ ਠੀਕ ਲੱਗਦੀ ਆ ਅਸੀਂ ਨੇ ਇਹ ਰੱਖ ਲਈ। ਇਹਦੇ ਅੱਗੇ ਆਉਣ ਵਾਲਾ ਸਮਾਂ ਨਿਤਾਰਾ ਕਰ ਦੂਗਾ।
ਬਹੁਤ ਸਾਰੀਆਂ ਮੰਗਾਂ ਜਿੱਥੇ ਤੁਹਾਡੀ ਪਿਛਲੀ ਜਥੇਬੰਦੀ ਚੁੱਪ ਸੀ, ਇੱਥੋਂ ਤੁਸੀਂ ਬੋਲਦੇ ਸੁਣਿਆ, ਐਮਐਸਪੀ ਦੀ ਵੀ ਗੱਲ ਕੀਤੀ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਗੱਲ ਕੀਤੀ ਤੇ ਤੁਸੀਂ ਉਹੀ ਸਮੁੱਚੀ ਕਰਜ਼ਾ ਮਾਫੀ ਦੀ ਵੀ ਗੱਲ ਕੀਤੀ। ਪਹਿਲਾਂ ਕਿਉਂ ਨਹੀਂ ਸੀ ਇਸ ਪਾਸੇ ਇਹ ਮੰਗਾਂ, ਕਿਉਂ ਨਹੀਂ ਸੀ ਤੁਹਾਡੇ ਬੁੱਲਾਂ ਤੇ, ਅੱਜ ਇਹ ਮੰਗਾਂ ਆਉਣ ਦੀ ਵਜ੍ਹਾ?
ਦੇਖੋ, ਇਹਦੇ ਬਹੁਤ ਸਾਰੇ ਕਾਰਨ ਨੇਗੇ। ਜਿਹੜੀ ਵੱਡੀ ਲੀਡਰਸ਼ਿਪ ਹੈ, ਮੈਨੂੰ ਨਹੀਂ ਪਤਾ ਵੀ ਉਹਦੇ 'ਚ ਕਿੱਥੇ ਫਰਕ ਹੈ ਜਾਂ ਸਾਡੀ ਸੁਣਵਾਈ ਨਹੀਂ ਹੁੰਦੀ। ਅਸੀਂ ਮੇਰੇ ਆਪਣੇ ਲਹਿਰੇ ਏਰੀਏ ਦੇ ਵਿੱਚ ਹੀ ਅਸੀਂ ਇੱਕ ਸਟੇਜ ਤੇ ਗੱਲ ਕਰ ਰਹੇ ਸੀ, ਉੱਥੇ ਜਦੋਂ ਸਤਾਰਾਂ ਏਕੜ ਤੋਂ ਉੱਤੇ ਦੀ ਵੰਡ ਦੀ ਗੱਲ ਕਰਦੇ ਨੇ ਤਾਂ ਉੱਥੇ ਸਾਨੂੰ ਇੱਕ ਸਵਾਲ ਆਇਆ ਵੀ ਕਿਸੇ ਬੱਚੇ ਦੇ ਫਾਦਰ ਸੀਗੇ, ਉਹਨਾਂ ਦਾ ਫਾਦਰ ਤੇ ਮਦਰ ਦਾ ਐਕਸੀਡੈਂਟ ਹੋ ਗਿਆ, ਬੱਚਾ ਬਚ ਗਿਆ, ਉਹ ਉਹਨੂੰ ਵੀਹ ਏਕੜ ਦਾ ਮਾਲਕ ਹੋ ਗਿਆ, ਫਿਰ ਕੀ ਉਹ ਤੋਂ ਤਿੰਨ ਕਿੱਲੇ ਖੋਹ ਲਏ ਜਾਣ ਇਸ ਕਰਕੇ ਵੀ ਉਹਦਾ ਫਾਦਰ ਤੇ ਮਦਰ ਦੀ ਡੈਥ ਹੋ ਗਈ?
ਹੂੰ ਹੂੰ
ਉਹ ਗੱਲਾਂ ਅਸੀਂ ਇਹਨਾਂ ਕੋਲ ਉਠਾਉਂਦੇ ਸੀਗੇ, ਪਰ ਇਹਨਾਂ ਨੇ ਤਾਂ ਉਦੋਂ ਅੱਗੇ ਇੱਕ ਕਦਮ ਹੋਰ ਲੰਘੇ ਵੀ ਜ਼ਮੀਨੀ ਵੰਡ ਮੁੜ ਕਰੋ।
ਹੂੰ ਹੂੰ
ਮੁੜ ਜੇ ਆਪਾਂ ਜ਼ਮੀਨੀ ਵੰਡ ਮੁੜ ਕਰਨੀ ਹੈ, ਫਿਰ ਤਾਂ ਕਿਹੜਾਂ ਜ਼ਮੀਨਾਂ ਖੋਹਣੀਆਂ ਪੈਣਗੀਆਂ। ਉਹ ਗੱਲਾਂ ਦੀਆਂ ਸਾਡੀ ਦੇਖੋ ਅੰਦਰੂਨੀ ਫਾਈਟ ਚੱਲਦੀ ਰਹਿੰਦੀ ਹੈ।
ਹੂੰ
ਉਹ ਐ ਨਹੀਂ ਹੈਗਾ ਵੀ ਉਹ ਅਸੀਂ ਅੱਜ ਸ਼ੁਰੂ ਕੀਤੀ ਆ। ਹੁਣ ਜਦੋਂ ਅਸੀਂ ਆਪਣੀ ਸੁਤੰਤਰ ਜਥੇਬੰਦੀ ਬਣਾਈ ਲਈ ਆ, ਫਿਰ ਉਹ ਤੇ ਅਸੀਂ ਨੇ ਬੋਲਣਾ ਹੀ ਆ ਭਾਈ, ਐਮਐਸਪੀ ਤੇ ਵੀ ਲੜਾਂਗੇ ਅਸੀਂ, ਗਰੰਟੀ ਕਾਨੂੰਨ ਬਣਾਵਾਂਗੇ। ਤੇ ਜਿੱਥੇ ਤੱਕ ਅਸੀਂ ਗੱਲ ਹੈਗੀ ਇਹ ਸਾਰੀਆਂ ਮੰਗਾਂ ਤੇ ਅਸੀਂ ਮਸਲਿਆਂ ਤੇ ਸਮੁੱਚੀ ਕਿਸਾਨੀ ਕਰਜ਼ੇ ਦੇ ਵਿੱਚ, ਕਿਉਂਕਿ ਅਸੀਂ ਇਹ ਗੱਲ ਬੋਲਦੇ ਹਾਂ ਵੀ ਪਰ ਕੁਇੰਟਲ ਘਾਟਾ ਪੈਂਦਾ ਹੈ। ਜੇ ਪਰ ਕੁਇੰਟਲ ਘਾਟਾ ਪੈਂਦਾ ਹੈ ਤਾਂ ਜਿਹਦੇ ਵੱਧ ਕੁਇੰਟਲ ਨੇ ਉਹਨੂੰ ਵੱਧ ਘਾਟਾ, ਘੱਟ ਕੁਇੰਟਲ ਵਾਲੇ ਨੂੰ ਘੱਟ ਘਾਟਾ। ਫਿਰ ਕਰਜ਼ਾ ਤਾਂ ਵੱਧ ਵਾਲੇ ਦਾ ਵੀ ਮਾਫ ਹੋਣਾ ਚਾਹੀਦਾ ਤੇ ਘੱਟ ਵਾਲੇ ਦਾ ਵੀ ਹੋਣਾ ਚਾਹੀਦਾ। ਉਹ ਗੱਲਾਂ ਨੂੰ ਸਾਡੀਆਂ ਨੂੰ ਉੱਥੇ ਨਹੀਂ ਸੁਣਵਾਈ ਹੁੰਦੀ, ਤੇ ਜੇ ਉੱਥੇ ਨਹੀਂ ਹੋਈ ਹੈਗੀ ਤਾਂ ਹੀ ਮਲਵਈ ਬਣਾਉਣੀ ਪਈ ਸਾਨੂੰ। ਉਸ ਕਰਕੇ ਦੇਖੋ ਅਸੀਂ ਆਪਣੀ ਮੰਚ।
ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ ਜਿਹੜੀ, ਉਹ ਇਕੱਲੇ ਕਿਸਾਨਾਂ ਦੀ ਨਹੀਂ, ਉਹ ਮਜ਼ਦੂਰਾਂ ਦਾ ਵੱਡਾ ਫਾਇਦਾ ਹੋਣਾ। ਸੀ ਟੂ ਪਲੱਸ ਦੇ ਜਿਹੜੇ ਸੀ ਟੂ ਪਲੱਸ ਹੈ ਜਿਹੜਾ ਲਾਗਤ ਖਰਚੇ ਦਾ ਡੇਢ ਗੁਣਾ ਕਹਿ ਲਈਏ। ਜੇ ਅੱਜ ਝੋਨੇ ਦੀ ਲੁਆਈ ਕਿਸਾਨ ਚਾਰ ਹਜ਼ਾਰ ਦਿੰਦਾ ਰੋਂਦਾ ਚੀਕਦਾ, ਜੇ ਉਹਨੂੰ ਲਾਗਤ ਖਰਚੇ ਦਾ ਡੇਢ ਗੁਣਾ ਮਿਲਣ ਲੱਗ ਗਿਆ ਤਾਂ ਕੱਲ੍ਹ ਨੂੰ ਮਜ਼ਦੂਰਾਂ ਨੂੰ ਦਸ ਹਜ਼ਾਰ ਦੇਊਗਾ ਉਹ ਪਰ ਏਕੜ, ਤਾਂ ਉਹਨੂੰ ਪੰਦਰਾਂ ਹਜ਼ਾਰ ਮਿਲਣਾ ਉੱਧਰੋਂ, ਜੇ ਲਾਗੂ ਹੋ ਜਾਂਦੀ ਸਵਾਮੀਨਾਥਨ ਕਮਿਸ਼ਨ ਰਿਪੋਰਟ। ਤਾਂ ਉੱਥੇ ਇਹ ਜਥੇਬੰਦੀਆਂ ਪਿੱਛੇ ਕਿਉਂ ਹਟੀਆਂ ਹੋਈਆਂ ਨੇ ਫਿਰ, ਜਿੱਥੇ ਕਿਸਾਨਾਂ ਤੇ ਮਜ਼ਦੂਰਾਂ ਦੋਨੋਂ ਤਬਕਿਆਂ ਦੀ ਗੱਲ ਹੁੰਦੀ ਹੈ?
ਦੇਖੋ ਜੀ, ਸਿੱਕੇ ਦੇ ਦੋ ਪਹਿਲੂ ਨੇ। ਜਿਹੜੇ ਨਜ਼ਰੀਏ ਤੋਂ ਤੁਸੀਂ ਦੇਖਿਆ, ਅਸੀਂ ਤਾਂ ਇਸੇ ਨਜ਼ਰੀਏ ਤੋਂ ਦੇਖਦੇ ਹਾਂ, ਪਰ ਉਹ ਸਿੱਕੇ ਦੇ ਦੂਜੇ ਪਹਿਲੂ ਤੋਂ ਦੇਖਦੇ ਨੇ ਵੀ ਜਿਹੜੀ ਮਤਲਬ ਕਿਸਾਨਾਂ ਨੂੰ ਅਨਾਜ ਮਿਲੂਗਾ ਵੀ ਉਹ ਨਹੀਂ ਖਰੀਦ ਸਕਣੇ ਹੈਗੇ, ਉਹਨਾਂ ਦੇ ਇਹ ਹੁੰਦੇ ਨੇ। ਉੱਥੇ ਕੁਝ ਗੱਲਾਂ ਤਾਂ ਇਹੀਆਂ ਹੀ ਨੇ ਜਿਹੜੀਆਂ ਦਾ ਸਾਨੂੰ ਹਜੇ ਤੱਕ ਕੁਝ ਸਮਝ ਨਹੀਂ ਆਇਆ ਹੈਗਾ। ਉਹ ਕਹਿੰਦੇ ਨੇ ਵੀ ਇਹ ਤਾਂ ਸਿਆਸੀ ਮੁੱਦਾ, ਹੁਣ ਉਹਦਾ ਤਾਂ ਕੋਈ ਜਵਾਬ ਹੀ ਨਹੀਂ ਹੈਗਾ ਜੀ।
ਹੂੰ
ਹੁਣ ਮਤਲਬ ਜੋ ਸਾਨੂੰ ਸਿੱਖਿਅਤ ਕਰਨ ਆਇਆ, ਅਸੀਂ ਉਹਨੂੰ ਸਵਾਲ ਕਰ ਲਿਆ, ਜੋ ਵੀ ਸਾਡਾ ਮਤਲਬ ਆਗੂ ਹੈ, ਅਸੀਂ ਉਹਨੂੰ ਸਵਾਲ ਕਰ ਲਿਆ ਵੀ ਅਸੀਂ ਇਹ 'ਤੇ ਪੁੱਛਣਾ ਚਾਹੁੰਦੇ ਹੈਗੇ, ਤਾਂ ਉੱਥੇ ਕੀ ਹੈ ਕਿ ਉੱਥੇ ਜ਼ਿਆਦਾਤਰ ਇਹ ਹੈਗਾ ਵੀ ਮਤਲਬ ਤੁਸੀਂ ਇਸ ਨੂੰ ਫਲਾਣੀ ਕਿਤਾਬ ਮਾਰਕ ਕਰ ਜਾਣਾ, ਤੁਸੀਂ ਉਹ ਕਿਤਾਬ ਪੜ੍ਹੋ। ਕਿਤਾਬ ਸੌ ਡੇਢ ਸੌ ਪੰਨੇ ਦੀ ਹੁੰਦੀ ਹੈ, ਜਦੋਂ ਪੜ੍ਹਦੇ ਵੀ ਆ ਤਾਂ ਲਗਭਗ ਇੰਨਾ ਨਾ ਸਮਾਂ ਹੁੰਦਾ, ਪੜ੍ਹ ਕੇ ਫਿਰ ਕੁਐਸਚਨ ਨਿਕਲੇ ਆਉਂਦੇ ਨੇ, ਕੁਐਸਚਨਾਂ ਦਾ ਫਿਰ ਕੋਈ ਜਵਾਬ ਤਾਂ ਹੁੰਦਾ ਨਹੀਂ। ਇਸ ਕਰਕੇ ਸਾਨੂੰ ਬਹੁਤ ਸਾਰੀਆਂ ਗੱਲਾਂ ਦਾ ਉਹਨਾਂ ਕੋਲ ਜਵਾਬ ਨਹੀਂ ਮਿਲਿਆ ਹੈਗਾ। ਅਸੀਂ ਫਿਰ ਉਹ ਮੰਗਾਂ ਤਾਂ ਸਾਡੀਆਂ ਉਵੇਂ ਜਿਵੇਂ ਖੜੀਆਂ ਨੇ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਹੋਣ, ਸੀ ਟੂ ਪਲੱਸ ਫਾਰਮੂਲਾ ਲਾਗੂ ਹੋਵੇ, ਤੇ ਜੇ ਸਾਡੇ ਘਰੇ ਕੁਛ ਆਊਗਾ ਤਾਂ ਮਜ਼ਦੂਰਾਂ ਦੇ ਘਰੇ ਵੀ ਆਊਗਾ, ਉਹਨਾਂ ਦੀ ਵੀ ਤਰੱਕੀ ਹੋਊਗੀ। ਅਸੀਂ ਤਾਂ ਇਸ ਗੱਲ ਨੂੰ ਮੰਨ ਰਹੇ ਹਾਂ, ਪਰ ਉੱਧਰੋਂ ਕਿਹਾ ਜਾਂਦਾ ਵੀ ਆਪਾਂ ਤਾਂ ਭਾਵਾਂ ਵਾਲੀ ਲੜਾਈ ਹਾਰ ਗਏ। ਤੁਸੀਂ ਮੇਰੀ ਕੋਈ, ਕਿਉਂਕਿ ਜੇ ਹੁਣ ਮੈਂ ਨਹੀਂ ਇਸ ਗੱਲ ਨੂੰ ਬੋਲੂੰਗਾ ਤੁਹਾਡੇ ਮੂਹਰੇ, ਤੁਸੀਂ ਮੇਰੀ ਵੀਡੀਓ ਕੱਢ ਕੇ ਕਹਿ ਦੋਗੇ ਵੀ ਆ ਉਗਰਾਹਾਂ ਦਾ ਪ੍ਰਧਾਨ ਸੀ ਜਦੋਂ ਤੂੰ ਬੋਲ ਰਿਹਾ ਯਾਰ, ਉਹ ਆ ਜਾਣੀ ਹੈ ਅੱਜ। ਅੱਜ ਦੇਖੋ ਡਿਜੀਟਲ, ਇਸ ਕਰਕੇ ਮੈਂ ਉਸ ਗੱਲ ਤੋਂ ਨਹੀਂ ਮੁੱਕਰ ਸਕਦਾ। ਉਹ ਬੋਲਿਆ ਜਾਂਦਾ ਹੈਗਾ, ਜੋ ਉਹਨਾਂ ਵੱਲੋਂ ਬੁਲਾਇਆ ਜਾਂਦਾ ਅਗਲਾ ਬੋਲਿਆ ਜਾਂਦਾ। ਜਦੋਂ ਸੁਤੰਤਰ ਸੋਚ ਉਹ ਚੱਲਦੀ ਰਹਿੰਦੀ ਹੈ, ਸੁਤੰਤਰ ਸੋਚ ਦੇ ਵਿੱਚੋਂ ਫਿਰ ਸਾਡੇ ਵਰਗੇ ਕੁਝ ਬਾਗੀ ਹੋ ਜਾਂਦੇ ਨੇ, ਬਾਗੀ ਹੋ ਕੇ ਫਿਰ ਮਲਵਈ ਵਰਗੀਆਂ ਜਥੇਬੰਦੀਆਂ ਬਣਦੀਆਂ ਨੇ, ਇਸ ਕਰਕੇ।
ਅੱਜ ਇੱਕ ਵਿਚਾਰਧਾਰਾ 'ਚ ਵੱਡਾ ਬਦਲਾਅ ਆਇਆ, ਮੰਗਾਂ 'ਚ ਵੱਡਾ ਬਦਲਾਅ ਆਇਆ, ਇਹੀ ਕਹਿ ਸਕਦੇ ਹਾਂ?
ਹਾਂ, ਇਹ ਇਹਦੇ 'ਚ ਕੋਈ ਸ਼ੱਕ ਨਹੀਂ। ਦੇਖੋ, ਮੰਗਾਂ ਤੇ ਮਸਲਿਆਂ ਤੇ ਵਿਚਾਰਧਾਰਾ ਤੇ ਇਹ ਕੰਟਰੋਵਰਸੀ ਉਹਦੇ ਐ ਨਹੀਂ ਹੈਗੀ। ਉਹ ਇੱਕ ਵੱਡੀ ਸੰਸਥਾ ਹੈ, ਉਗਰਾਹਾਂ ਸਾਹਿਬ ਸਿਆਣੇ ਆਗੂ ਨੇ, ਆਪਾਂ ਇਹ ਨਹੀਂ ਕਹਿੰਦੇ, ਉਹ ਵੱਡੀ ਸੰਸਥਾ ਹੈ, ਵੱਡੇ ਲੋਕ ਜੁੜੇ ਹੋਏ ਨੇ, ਉਹਦੇ 'ਚ ਬਹੁਤ ਲੋਕਾਂ ਦੀਆਂ ਯਾਰ ਮਜਬੂਰੀਆਂ ਨੇ ਜਿਹੜੀਆਂ ਹੁਣ ਮੈਂ ਦੱਸ ਨਹੀਂ ਸਕਦਾ, ਕਿਉਂਕਿ ਮੈਂ ਉਹ 'ਚੋਂ ਬਾਹਰ ਆ ਗਿਆ, ਮੈਨੂੰ ਪਤਾ ਆ ਗਿਆ ਜਾਂ ਘਰ ਤੱਕ ਕੁਛ ਲਾ ਲਓ, ਉਹਦੇ ਮਾਇਨੇ ਕੋਈ ਵੀ ਕੱਢ ਲਓ, ਸ਼ਬਦ ਹੈ ਕੋਈ ਵੀ ਦੇ ਲਓ, ਤੇ ਥੱਲੇ ਬਾਈ ਬਹੁਤ ਲੋਕ ਬਹੁਤ ਕੁਛ ਕਹਿਣਗੇ ਕਮੈਂਟਾਂ 'ਚ, ਕੋਈ ਗੱਲ ਨਹੀਂ, ਅਸੀਂ ਜਰ ਲਾਂਗੇ ਤੇ ਕਿਉਂਕਿ ਅਸੀਂ ਬਹੁਤ ਸਾਰਿਆਂ ਦੀ ਗੱਲ ਵੀ ਬੋਲ ਰਹੇ ਹਾਂ। ਉਹ ਹੋ ਸਕਦਾ ਵੀ ਉਹ ਸਾਡੇ ਵਾਂਗੂ ਚਾਹਣ, ਅਸੀਂ ਤਾਂ ਕਹਿੰਦੇ ਹਾਂ ਵੀ ਆ ਜਾਓ ਭਰਾਵੋ।
ਆਊਗਾ IT cell ਫਿਰ ਵੀਡੀਓ ਥੱਲੇ।
ਹਾਂ, ਦੇਖੋ ਉਗਰਾਹਾਂ ਦਾ ਜਿਹੜਾ IT cell ਹੈ ਉਹ ਮੇਰੇ ਬਣਾਇਆ।
ਹੂੰ
ਦੇਖੋ ਅੱਜ ਮੈਂ ਤੁਹਾਨੂੰ ਦੱਸਦਾ ਭਰਾਵੋ, ਕੋਈ ਗੱਲ ਨਹੀਂ, ਤੁਹਾਡੀ ਤਿਆਰੀ ਮੈਂ ਹੀ ਕਰਾਈ ਹੈ, ਦੇਖਦੇ ਹਾਂ ਤੁਹਾਨੂੰ, ਆ ਜਾਓ ਜਦੋਂ ਮਰਜ਼ੀ। ਤੇ ਉਹ ਦੇਖੋ ਉਹਨਾਂ ਦਾ ਕੰਮ, ਤੇ ਉਹ ਉਹਨਾਂ ਕੋਲ ਵੱਖਰੇ ਵੱਖਰੇ ਵਿੰਗ ਬਣੇ ਹੋਏ ਨੇ, ਉਹਨਾਂ ਕੋਲ ਢਾਂਚਾ ਤਿਆਰ ਹੈ, ਉਹ ਢਾਂਚਾ ਤਿਆਰ ਕਰਨ ਦੇ ਪੱਚੀ ਸਾਲ ਲੱਗ ਗਏ। ਉਹਦੀ 'ਚ ਸਾਡੀ ਵੀ ਮਿਹਨਤ ਹੈ, ਸਾਡਾ ਵੀ ਖੂਨ ਡੁੱਲਿਆ, ਲੋਕ ਤਾਂ ਕਹਿੰਦੇ ਪਸੀਨਾ ਡੁੱਲਿਆ, ਸਾਡਾ ਖੂਨ ਡੁੱਲਿਆ। ਦੇਖੋ ਤਿਆਰ ਕੀਤਾ ਸੀਗਾ, ਚਲੋ ਉਹਦੇ ਨੇ ਸਾਨੂੰ ਲੱਗਦਾ ਸੀਗਾ ਕਿਤੇ ਨਾ ਕਿਤੇ ਵੀ ਵਿਚਾਰਧਾਰਾ ਮੇਲ ਖਾ ਜੂਗੀ, ਨਹੀਂ ਖਾਧੀ ਹੈਗੀ, ਅਸੀਂ ਉਹਦਾ ਵੱਖਰੇ ਹੋ ਗਏ ਤੇ ਅਸੀਂ ਉਹਦਾ ਨਵਾਂ ਖੜਾ ਕਰ ਦਾਂਗੇ।
ਮਲਕੀਤ ਜੀ, ਤੁਹਾਨੂੰ ਵੀ ਸੁਣ ਰਿਹਾ ਸੀਗਾ ਸਟਾਰਟਿੰਗ ਦੇ ਵਿੱਚ ਸਟੇਜ ਚੱਲਦੀ ਹੈ, ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਬਹੁਤ ਸਾਰਾ ਉਹਨਾਂ ਦੇ ਜੀਵਨ ਬਾਰੇ ਜਾਂ ਉਹਨਾਂ ਵੱਲੋਂ ਕੀਤੇ ਕੰਮਾਂ ਬਾਰੇ ਸੁਣਾਇਆ ਹੈ ਨਾ, ਤੇ ਤੁਸੀਂ ਵੀ ਲੰਮਾ ਟਾਈਮ ਕੰਮ ਕੀਤਾ ਉਗਰਾਹਾਂ ਜਥੇਬੰਦੀ ਦੇ ਵਿੱਚ, ਤੇ ਅੱਜ ਕਿਵੇਂ ਜਾ ਲੱਗਿਆ ਜਿਹੜਾ ਕੁਝ ਤੁਸੀਂ ਇੱਥੋਂ ਬੋਲੇ ਜਾਂ ਅਰਦਾਸ ਹੋਈ, ਬੋਲੋ ਸੋਨਹਾਲ ਦੇ ਜਕਾਰੇ ਲੱਗੇ, ਗੁਰੂ ਫਤਿਹ ਸਾਂਝੀ ਹੋਈ, ਕੋਈ ਵੱਖਰਾ ਜੋਸ਼ ਲੱਗਿਆ ਵੀ ਜੋਸ਼ ਆਉਂਦਾ ਇਹ ਚੀਜ਼ਾਂ ਬੋਲਣ ਦਾ?
ਵੀ ਵੱਖਰਾ ਜੋਸ਼ ਤਾਂ ਆਉਣਾ ਹੀ ਆਉਣਾ ਹੈਗਾ। ਸਭ ਕੁਛ ਵੱਖਰਾ ਹੀ ਹੋ ਗਿਆ ਤਾਂ ਜੋਸ਼ ਵੀ ਵੱਖਰਾ ਹੋਊਗਾ।
ਹੂੰ
ਜਿਹੜੀਆਂ ਚੀ ਚੀਜ਼ਾਂ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ ਤੇ ਅਸੀਂ ਉਹਨਾਂ ਨੂੰ ਲੈ ਕੇ ਮੂਹਰੇ ਆਏ ਆਂਗੇ।
ਹੂੰ
ਜਦੋਂ ਮੂਹਰੇ ਲੈ ਕੇ ਆਏ ਤਾਂ ਸਾਨੂੰ ਇਹ ਸਪਸ਼ਟੀਕਰਨ ਕਰਨਾ ਪਊਗਾ ਵੀ ਅਸੀਂ ਇਹਨਾਂ ਦੀ ਸੋਚ ਦੇ ਉੱਤੇ ਕਿਉਂ ਚੱਲੇ ਆਂਗੇ। ਜਦੋਂ ਸੋਚ ਦੇ ਉੱਤੇ ਚੱਲਦੇ ਆਂਗੇ, ਸਾਨੂੰ ਪਿਛਲਾ ਜਿਹੜਾ ਸਾਰਾ ਉਹ ਧੋਣਾ ਪੈਂਦਾ ਹੈਗਾ, ਉਹ ਧੋ ਕੇ ਅਸੀਂ ਨਿਖਰ ਕੇ ਸਾਹਮਣੇ ਆਏ ਆਂਗੇ।
ਹੂੰ ਹੂੰ
ਵਿਰੋਧ ਹੋਊਗਾ, ਹੋ ਹੋਈ ਜਾਵੇ ਬੇਸ਼ੱਕ।
ਹੂੰ
ਜਿਹੜਾ ਬਾਕੀ ਆਉਣ ਵਾਲਾ ਸਮਾਂ ਹੈਗਾ, ਅਸੀਂ ਇਹਦੇ ਵਿੱਚ ਬਿਲਕੁਲ ਨਿਖਾਰ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਜੀਵਨੀ ਹੈ, ਉਹਨੂੰ ਜਿੱਥੇ ਜਿੱਥੇ ਉਹਨਾਂ ਨੂੰ ਔਕੜਾਂ ਆਈਆਂ ਨੇ ਸੋ ਵੀ ਦੱਸਿਆ ਕਰਾਂਗੇ, ਜਿੱਥੇ ਵਾਧਾ ਘਾਟਾ ਹੈ ਉਹਨੂੰ ਵੀ ਦੱਸਾਂਗੇ। ਅਸੀਂ ਜਿਹੜੇ ਜ਼ਿਆਦਾ ਰਿਲੇਟਡ ਇਹ ਗੱਲ ਵੀ ਨਹੀਂ ਕਹਿੰਦੇ ਵੀ ਅਸੀਂ ਸਾਰੀ ਸੇਧ ਲਵਾਂਗੇ, ਸਮੇਂ-ਸਮੇਂ ਦੇ ਉੱਤੇ ਅਸੀਂ ਪੈਂਤੜਾ ਬਦਲਦੇ ਰਹਾਂਗੇ।
ਹੂੰ
ਜਿਹੜੀਆਂ ਸਾਡੇ ਨਾਲ ਮਿਲ ਵਰਤਣ ਆਈਆਂ ਜਿੱਥੇ ਹੋਣਗੀਆਂ, ਅਸੀਂ ਉਹਨਾਂ ਨੂੰ ਸਮਰਥਨ ਦੇ ਦਾਂਗੇ, ਉਹਨਾਂ ਦੇ ਨਾਲ ਅਟੈਚ ਹੋ ਜਾਵਾਂਗੇ। ਇਹ ਜ਼ਰੂਰੀ ਨਹੀਂ ਹੈਗਾ ਅਸੀਂ ਅੱਜ ਵੀ ਘੱਟ ਲੱਗਦੇ ਆਂਗੇ, ਸਾਡੀ ਵੀ ਕੋਈ ਪਿੱਛੇ ਪਹੁੰਚ ਹੋਊਗੀ, ਪਿੱਛੇ ਪਹੁੰਚ ਨਾਲ ਚੱਲਾਂਗੇ ਤੇ ਜਿੱਥੇ ਜਿੱਥੇ ਸਾਨੂੰ ਲੋੜ ਪਊ ਅਸੀਂ ਉਹਦੇ ਨਾਲ ਉਹਨੂੰ ਮਸਲੇ ਨੂੰ ਹੱਲ ਕਰਾਂਗੇ। ਜਿਹੜੀ ਅੱਗੇ ਵਧੀ ਜਥੇ ਜਥੇਬੰਦੀ ਹੋਊ, ਜਿਹੜੀ ਦੀ ਸੋਚ ਵੱਖਰੀ ਹੋਊ, ਅਸੀਂ ਉਹਨੂੰ ਸਮਰਥਨ ਦਿਆ ਕਰਾਂਗੇ, ਸਮਰਥਨ ਦਿੰਦੇ ਰਹਾਂਗੇ।
ਇੱਕ ਜਿਹੜਾ ਸਾਰਿਆਂ ਨਾਲੋਂ ਵੱਡੀ ਗੱਲ ਦੇਖੀ, ਇੱਥੇ ਸੀਆਈਡੀ ਵਾਲੇ ਭਰਾ ਵੀ ਖੜੇ ਸੀਗੇ, ਇੱਕ ਚੁੱਪ ਚਪੀਤੇ ਜੇ ਕੋਈ ਥੋੜੀ ਜਿਹੀ ਵੀ, ਜਿਵੇਂ ਆਪਾਂ ਕਹਿੰਦੇ ਥੋੜੀ ਜਿਹੀ ਭਾਫ ਨਾ ਨਿਕਲਣੀ, ਇੰਨੀ ਕੁ ਗੱਲ ਤਾਂ ਸਾਹਮਣੇ ਆ ਗਈ ਵੀ ਜਥੇਬੰਦੀ ਬਣੂਗੀ। ਇਹ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਸੀ, ਥੋੜੇ ਦਿਨ ਪਹਿਲਾਂ ਸਾਹਮਣੇ ਆ ਗਿਆ ਸੀ, ਪਰ ਭਾਫ ਨਾ ਨਿਕਲਣੀ ਅੱਜ ਸਵੇਰ ਤੱਕ ਸੀਆਈਡੀ ਵਾਲੇ ਵੀ ਦੱਸ ਰਹੇ ਸੀ ਕਿ ਸਾਨੂੰ ਅੱਜ ਪਤਾ ਲੱਗਿਆ ਵੀ ਜਥੇਬੰਦੀ ਬਣਨ ਜਾ ਰਹੀ ਹੈਗੀ। ਇਹਦੇ ਪਿੱਛੇ ਕੀ ਸੀਗਾ ਵੀ ਕਿਤੇ ਨਾ ਕਿਤੇ ਜਿਹੜੇ ਤੁਹਾਡੇ ਉਹੀ ਕਹਿੰਦਾ ਪੁਰਾਣੇ ਸਾਥੀ ਹੈ, ਉਹ ਨਾ ਕਿਸੇ ਤਰ੍ਹਾਂ ਦੀ ਕੋਈ ਜ਼ੋਰ ਅਜ਼ਮਾਈ ਕਰਨ ਬੰਦਿਆਂ ਨੂੰ ਤੋੜਨ ਵਾਸਤੇ, ਜਾਂ ਜਿਹੜੇ ਨਵਿਆਂ ਬੰਦਿਆਂ ਤੱਕ ਫਿਰ ਪਹੁੰਚ ਵੀ ਨਹੀਂ ਹੋਈ ਹੋਣੀ ਤੁਹਾਡੇ ਨਾਲ ਜਿਹੜੇ ਜੁੜਨ ਵਾਲੇ ਲੋਕ ਹੈਗੇ, ਕਿ ਲੋਕਾਂ ਤੱਕ ਪਹੁੰਚ ਹੋਊਗੀ?
ਤਕਰੀਬਨ ਜਿੱਥੇ ਤੱਕ ਹੋਈ ਹੈ, ਸਾਡੇ ਫੋਨਾਂ ਦੇ ਉੱਤੇ ਗੱਲ ਹੋਈ ਹੈ, ਉਹ ਤਾਂ ਹੋ ਗਈ ਪਹੁੰਚ।
ਹੂੰ
ਪਿੱਛੇ ਕਰਨ ਦਾ ਜਿਹੜਾ ਪੰਜ ਸੱਤ ਦਿਨ ਡਿਲੇ ਹੋਈ ਹੈ, ਉਹ ਮੇਨ ਪਰਪਜ਼ ਇਹ ਸੀਗਾ ਵੀ ਅਸੀਂ ਇੱਕ ਸੌ ਪੰਜ ਦੇ ਵਿੱਚ ਪਏ ਹੋਏ ਤੇ ਵੀ ਸਾਡਾ ਮਟੀਰੀਅਲ ਨਾ ਆਉਣਾ।
ਹੂੰ
ਜਿਹੜੇ ਅੱਜ ਅਸੀਂ ਇਹ ਕੀਤਾ ਹੈਗਾ ਵੀ ਸਾਡੇ ਫਲੈਕਸ ਨੇ ਜਾਂ ਸਾਡਾ ਝੰਡਾ ਅਸੀਂ ਨੇ ਅੱਗੇ ਲੈ ਕੇ ਆਏ ਹਾਂ, ਬੈਜ ਲੱਗੇ ਲੈ ਕੇ ਆਏ ਹਾਂ, ਉਹਦਾ ਨਾ ਡਿਲੇ ਹੋਣ ਨਾਲ, ਮਤਲਬ ਦੇਰੀ ਹੋਣ ਨਾਲ ਅਸੀਂ ਪਿੱਛੇ ਰਹੇ ਹੋਏ ਹਾਂ। ਨਹੀਂ ਅੱਜ ਤੋਂ ਦਸ ਦਿਨ ਪਹਿਲਾਂ ਹੀ ਹੋ ਜਾਂਦਾ। ਜਿੱਥੇ ਤੇਈ ਤਰੀਕ ਨੂੰ ਸਾਡਾ ਅਸੀਂ ਕੁਰਕੀ ਰੋਕੀ ਹੈ ਜਾਂ ਸਾਡਾ LIVING PUNJAB ਦੇ ਉੱਤੇ ਜਾਂ ਕਈ ਚੈਨਲਾਂ 'ਤੇ ਹੋਰ 'ਤੇ ਆ ਗਿਆ ਸੀਗਾ, ਅਸੀਂ ਉਹਦੀ ਕਰ ਦਾਂਗੇ।
ਹੂੰ
ਉਹ ਸਾਡੀ ਮਜਬੂਰੀ ਸੀ ਵੀ ਸਾਡੇ ਕੋਲ ਮਟੀਰੀਅਲ ਨਹੀਂ ਸੀ। ਜੇ ਹੁਣ ਫੌਜ ਹੈ, ਫੌਜ ਕੋਲ ਮਿਨਿਸਟਰ ਨਹੀਂ, ਉਹ ਲੜੂਗਾ ਉਹਦੇ ਨਾਲ।
ਹੂੰ
ਇਹ ਠੀਕ ਹੈ, ਅਸੀਂ ਮੰਨਦੇ ਹਾਂ ਵੀ ਇੰਟੈਲੀਜੈਂਸੀ ਹੈ ਜਾਂ ਸੀ I D ਹੈ, ਉਹਨਾਂ ਨੂੰ ਇਸੇ ਕਰਕੇ ਨਹੀਂ ਹੋਇਆ, ਸਾਡੇ ਕੋਲ ਜਿਹੜਾ ਸਮਾਨ ਸਮਾਨ ਹੀ ਰਾਤ ਆਇਆ ਹੈਗਾ, ਤਾਂ ਸਾਨੂੰ ਯਕਦਮ ਕਰਨਾ ਪੈ ਗਿਆ। ਇਹ ਇਕੱਠ ਇਹਦੋਂ ਵੱਡਾ ਵੀ ਕਰ ਸਕਦੇ ਤੇ ਸਾਨੂੰ ਇਹ ਸੀਗਾ ਵੀ ਮੂਹਰੇ ਜਿਹੜਾ ਘੋਲ ਨੇ ਉਹ ਵੱਡੇ ਨੇ, ਅਸੀਂ ਇਹਦੇ ਉੱਤੇ ਮਸਲੇ ਤੋਂ ਤੇ ਲੜਨਾ ਹੈਗਾ। ਜਿਹੜਾ ਪਰਾਲੀ ਵਾਲਾ ਮਸਲਾ ਹੈ, ਚਾਹੇ ਸੁਪਰੀਮ ਕੋਰਟ ਜੋ ਮਰਜ਼ੀ ਕਹੀ ਜਾਂਦੀ ਹੈ, ਪਰ ਲੜਨਾ ਪਊਗਾ। ਮੁੱਖ ਮੰਤਰੀ ਪੰਜਾਬ ਜੋ ਮਰਜ਼ੀ ਕਹੀ ਜਾਂਦਾ, ਜਿੰਨਾ ਚਿਰ ਲੜਦੇ ਨਹੀਂ, ਖੂਨ ਨਹੀਂ ਡੋਲਦੇ, ਇਹ ਮਸਲਾ ਹੱਲ ਨਹੀਂ ਹੋਣਾ। ਕਿਉਂ ਸਰਕਾਰਾਂ ਨੇ ਜਿਹੜੀਆਂ ਉਹ ਇੱਕ ਆਪਦਾ ਉਹ ਰੱਖਦੀਆਂ ਨੇ ਵੀ ਅਸੀਂ ਇਹਦੇ ਉੱਤੇ ਪਰਾਲੀ ਨੂੰ ਉਹ ਕਰਦੇ ਹਾਂ। ਪਰਾਲੀ ਨੂੰ ਜੇ ਕਰਨਾ ਹੈਗਾ, ਉਹਨੂੰ ਖੇਤੀ ਸੰਕਟ ਨਾਲ ਜੋੜ ਕੇ ਦੇਖਣ। ਅਸੀਂ ਤਾਂ ਕਹਿੰਦੇ ਹਾਂ ਵੀ ਸਾਨੂੰ ਇਹਦੇ ਪਰਾਲੀ ਵਾਲੇ ਮਸਲੇ ਚੋਂ ਬਾਹਰ ਕੱਢ ਦਿਓ। ਉਹਦੇ ਵਿੱਚ ਕੀ ਹੈਗਾ ਪਰਾਲੀ ਵਾਲੇ ਮਸਲੇ ਚੋਂ ਬਾਹਰ ਕੱਢਣ ਦੀ? ਅਸੀਂ ਇਹ ਮੰਗ ਰੱਖ ਦਿਆਂਗੇ ਵੀ ਜਿੱਥੇ ਤਿਰਾਸੀ ਪਰਸੈਂਟ ਬਾਰਿਸ਼ ਹੁੰਦੀ ਤੇ ਉੱਥੇ ਨਾਲ ਉਹਦੇ ਗਿਆਰਾਂ ਪਰਸੈਂਟ ਨਹਿਰੀ ਪਾਣੀ ਹੋਵੇ ਤੇ ਉਹਦੇ ਵਿੱਚੋਂ ਸਿਰਫ ਧਰਤੀ ਦੇ ਵਿੱਚੋਂ ਛੇ ਪਰਸੈਂਟ ਪਾਣੀ ਕੱਢੀਏ, ਉੱਥੇ ਇਹ ਜੀਰੀ ਦੀ ਜਿਹੜੀ ਲਾਗਤ ਹੈਗੀ ਉਹ ਵਧੀਆ ਹੁੰਦੀ ਹੈ। ਜਿੱਥੇ ਜਿਵੇਂ ਚੇਰਾਪੂੰਜੀ ਹੋਇਆ ਕੁਛ ਇਲਾਕੇ ਨੇ ਭਾਰਤ ਦੇ, ਉਹਦੇ ਵਿੱਚ ਜੀਰੀ ਦਾ ਮਸਲਾ ਹੈ। ਸਾਡੇ ਸਿਰ ਇੱਕ ਥੋਪੀ ਗਈ ਸ਼ਰਤ ਹੈ ਇਹ ਭਾਰਤ ਸਰਕਾਰ ਦੀ। ਜਦੋਂ ਅੰਨ ਭੰਡਾਰ ਅਸੀਂ ਨੇ ਭਰੇ ਨੇ ਤੇ ਨਾਲ ਦੀ ਨਾਲ ਫਿਰ ਸਾਨੂੰ ਕੁਛ ਚਾਹੀਦਾ ਵੀ ਹੈ ਨਾ। ਜੇ ਮਸਲਾ ਪਰ ਆਉਂਦਾ ਹੈਗਾ, ਜਦੋਂ ਸੁਪਰੀਮ ਕੋਰਟ ਬੋਲੀ ਹੈ ਵੀ ਇਹਨਾਂ ਦਾ ਤਾਂ ਸਿਰਫ ਛੇ ਪਰਸੈਂਟ ਹੀ ਹੈ ਧੂੰਆਂ, ਇਹਦੇ ਉੱਤੇ ਮੰਨੇ ਨੇ ਉਹ, ਜਦੋਂ ਮੰਨ ਕੇ ਨਿਕਲੇ ਨੇ ਫਿਰ ਅੱਜ ਵੀ ਇਹ ਕੂਕਾਂ ਪੈਂਦੀਆਂ ਨੇ। ਤੁਸੀਂ ਆਮ ਦੇਖੋ ਵੀ ਕਿੰਨੇ ਧੂੰਆਂ ਨਿਕਲਦਾ ਹੈਗਾ ਤੇ ਸਾਡੇ ਸਿਰ ਕਿਉਂ ਥੋਪਿਆ ਜਾਂਦਾ। ਜੇ ਇਹ ਸਾਡੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਬਾਹਰ ਕੱਢ ਦਿਓ, ਇਸ ਸੰਕਟ ਚੋਂ ਬਾਹਰ ਕੱਢੋ, ਪਰਾਲੀ ਚੋਂ, ਸਾਨੂੰ ਐਮ ਐਸ ਪੀ ਦੇ ਦਿਓ, ਜਿੱਥੇ ਬਾਈ ਤੇਈ ਚੀਜ਼ਾਂ ਦੇ ਉੱਤੇ ਸਾਨੂੰ ਐਮ ਐਸ ਪੀ ਦਿਓ, ਅਸੀਂ ਤੇ ਝਾਕਦੇ ਵੀ ਨਹੀਂ ਜੀਰੀ ਕਿ ਨਹੀਂ, ਨਾ ਧਰਤੀ ਦਾ ਪਾਣੀ ਡੂੰਘਾ ਜਾਵੇ, ਨਾ ਹੀ ਸਾਨੂੰ ਵੱਡੇ ਬੋਰ ਲਾਉਣੇ ਪੈਣ, ਨਾ ਹੀ ਸਾਡੇ ਜਵਾਕ ਨੇ ਜਿਹੜੇ ਉਹ ਕੱਲਾ ਕੱਲਾ ਜਵਾਕ ਹੈ ਢੋਲੀਆਂ ਪਾ ਕੇ ਸਪਰੇਅ ਕਰਨ। ਅਸੀਂ ਤਾਂ ਇਹ ਚੋਂ ਸੰਕਟ ਚੋਂ ਨਿਕਲਣਾ ਚਾਹੁੰਦੇ ਹਾਂ। ਸਰਕਾਰ ਬੈਠੇ ਸਥਾਈ ਹੱਲ ਸਥਾਈ ਹੱਲ ਹੈ ਜਿਹੜਾ ਉਹਨੂੰ ਕੱਢੇ। ਜਦੋਂ ਸਥਾਈ ਹੱਲ ਚੋਂ ਕੱਢੂਗੀ ਤਾਂ ਜਿਵੇਂ ਐਮ ਐਸ ਪੀ ਦੀ ਗੱਲ ਆਉਂਦੀ ਹੈ ਜਾਂ ਸਵਾਮੀਨਾਥਨ ਦੀ ਰਿਪੋਰਟ ਆਉਂਦੀ ਹੈ, plus two C two plus ਆਉਂਦਾ ਹੈਗਾ, ਤਾਂ ਅਸੀਂ ਉਹਨੂੰ ਭਾਲਦੇ ਹਾਂ ਵੀ ਸਾਨੂੰ ਲਾਗੂ ਕਰਕੇ ਛੇਤੀ ਕਰਨ। ਉਹਦੇ ਉੱਤੇ ਅਸੀਂ ਸਾਰੀਆਂ ਚੀਜ਼ਾਂ ਦੇ ਉੱਤੇ ਐਮ ਐਸ ਪੀ ਭਾਲਦੇ ਹਾਂ। ਜਾਂ ਐਮ ਐਸ ਪੀ ਦੇ ਉੱਤੇ ਲੜਾਈ ਆਉਂਦੀ ਹੈ ਤਾਂ ਅਸੀਂ ਲੜਾਂਗੇ ਜਥੇਬੰਦੀਆਂ ਨਾਲ, ਘੋਲ ਨਾਲ ਘੋਲ, ਬਾਂਹ 'ਚ ਬਾਂਹ ਪਾ ਕੇ, ਪੈਰ 'ਚ ਪੈਰ ਕਦਮ ਰਲਾ ਕੇ ਅਸੀਂ ਨਾਲ ਦੇ ਉੱਤੇ ਲੜਾਂਗੇ। ਜਿਹੜੀ ਜਥੇਬੰਦੀ ਅੱਗੇ ਉਸ ਉਹਨਾਂ ਨਾਲ ਰਲ ਕੇ ਅੱਗੇ ਇਹਦਾ ਘੋਲ ਲੜਾਂਗੇ।
ਇੱਕ ਜਿਹੜਾ ਇਹੀ ਵਿਚਾਰਧਾਰਾ ਦੀ ਬਾਰ-ਬਾਰ ਗੱਲ ਮੇਰੇ ਵੀ ਜ਼ਿਹਨ 'ਚ ਆ ਰਹੀ ਹੈ, ਹਰ ਕੋਈ ਹੈਰਾਨ ਹੋਊਗਾ ਸਿੱਖ ਪਰਿਵਾਰ ਦੇ ਵਿੱਚ ਜਨਮ ਲੈ ਕੇ ਇੱਕ ਕਾਮਰੇਡੀ ਵਿਚਾਰਧਾਰਾ ਜਿਹੜੀ ਸਿੱਖਿਅਤ ਕਲਾਸਾਂ ਲੱਗ ਕੇ ਕੁੱਟ-ਕੁੱਟ ਕੇ ਭਰੀ ਹੋਈ ਹੈ ਤੁਹਾਡੇ ਅੰਦਰ, ਸਟੇਜਾਂ ਦੇ ਉੱਪਰ ਵੀਹ ਪੱਚੀ ਸਾਲ ਭਾਸ਼ਣ ਦਿੰਦੇ ਰਹੇ, ਕਿੰਨਾ ਕੁ ਔਖਾ ਲੱਗਦਾ ਉਹਨੂੰ ਮਨ ਦੇ ਵਿੱਚੋਂ ਕੱਢਣਾ, ਜਿਵੇਂ ਇੱਕਦਮ ਬਦਲਾਅ ਆਇਆ ਜਾਂ ਮਾਈਂਡ ਵਾਸ਼ ਕਰਨਾ, ਉਹ ਚੀਜ਼ਾਂ ਤੋਂ ਇੱਧਰਲੇ ਪਾਸੇ ਕਿੰਨਾ ਕੁ ਔਖਾ ਲੱਗਦਾ?
ਨਹੀਂ, ਔਖਾ ਬਹੁਤ ਜ਼ਿਆਦਾ ਹੁੰਦਾ ਜੇ ਇਹ ਗੱਲ ਹੋਈ ਹੈ ਵੀ ਜਿੱਥੋਂ ਸਿੱਖ ਤੋਂ ਲੈ ਕੇ ਅਸੀਂ ਪੈਰਾਂ ਸਿਰ ਖੜ੍ਹੇ ਹੋਏ ਹੋਈਏ, ਅੱਜ ਉਹਨੂੰ ਛੱਡਣਾ ਪਿਆ ਜਾਂ ਅਸੀਂ ਛੱਡ ਕੇ ਇੱਕ ਪਾਸੇ ਹੋ ਗਏ। ਉੱਥੇ ਵੀ ਇਹੀ ਚੀਜ਼ਾਂ ਸੀ, ਆਹੀ ਡਿਸਪਿਊਟ ਉੱਥੇ ਪੈਂਦਾ ਸੀਗਾ ਵੀ ਉਹਨਾਂ ਦੇ ਵਿੱਚ ਜਿਹੜੀ ਹਾਈ ਕਮਾਂਡ ਤੀ ਉੱਥੋਂ ਕੁਛ ਹੋਰ ਮਿਲਣਾ ਜਾਂ ਇਹ ਗੱਲ ਕਰਨੀ, ਅਤੇ ਸਿੱਖ ਪਰਿਵਾਰਾਂ ਦੇ ਵਿੱਚ ਜੰਮੇ ਤੇ ਜਿਵੇਂ ਹੁਣ ਸਾਡੇ ਮਤਲਬ ਸੂਬੇ ਦੇ ਪ੍ਰਧਾਨ ਨੇ ਇਹ ਗੱਲ ਕਹਿ ਤਾ ਵੀ ਉੱਥੋਂ ਆਏ ਸੀ ਜੀ, ਉਹ ਤਾਂ ਪੰਜ ਪਿਆਰਿਆਂ ਦੀ ਗੱਲ ਆਈ।
ਪੰਜ ਪਿਆਰਿਆਂ ਦੀ ਗੱਲ,
ਪੰਜ ਪਿਆਰਿਆਂ ਦੀ ਗੱਲ ਦੇ ਵਿੱਚ ਇਹ ਆ ਗਿਆ ਵੀ ਉੱਥੋਂ ਆਏ, ਉਦੋਂ ਤਾਂ ਭਾਰਤ ਇੱਕ ਸੀਗਾ।
ਹੂੰ
ਜੇ ਦੂਜੀ ਗੱਲ ਇਹ ਗੱਲ ਆਉਂਦੀ ਹੈਗੀ ਵੀ ਪੰਜ ਪਿਆਰੇ ਤੇ ਪੰਜਾਂ ਨੇ ਸਿਰ ਲਾਹੇ ਤੇ ਸਿਰ ਇੱਕ ਪਾਸੇ ਧਰੇ ਤੇ ਫੇਰ ਕਿਤੇ ਜਾ ਕੇ ਪੰਜ ਪਿਆਰੇ ਬਣੇ ਤੇ ਐਵੇਂ ਨਹੀਂ ਬਣੇ।
ਹੂੰ ਹੂੰ
ਤੇ ਦੂਜੀ ਗੱਲ ਕੁਛ ਲੋਕ ਇਹ ਗੱਲ ਕਹਿੰਦੇ ਨੇ ਵੀ ਗੁਰੂ ਗੋਬਿੰਦ ਸਿੰਘ ਬਿਹਾਰ 'ਚ ਜੰਮੇ ਤੇ, ਇਹ ਕੋਈ ਗੱਲ ਨਹੀਂ ਹੈਗੀ।
ਹੂੰ ਉਦੋਂ ਬਿਹਾਰ ਹੈਗਾ ਸੀ,
ਉਦੋਂ ਬਿਹਾਰ ਸਾਡਾ ਸੀਗਾ, ਉਦੋਂ ਬਿਹਾਰ ਸਾਡਾ ਸੀ, ਸਾਡੇ ਜਿੱਥੇ ਮਰਜ਼ੀ ਜਾ ਸਕਦੇ। ਦੂਜੀ ਮੇਨ ਗੱਲ ਕਿੱਥੇ ਆਉਂਦੀ ਹੈ, ਬਹੁਤ ਜਥੇਬੰਦੀਆਂ ਇਹ ਚੀਜ਼ਾਂ ਦੇ ਉੱਤੇ ਤੜਫਣਗੀਆਂ। ਜਦੋਂ ਰਾਜੇ ਬਿਸ਼ਨ ਸਿੰਘ ਹੋਰਾਂ ਦੀ ਸੰਧੀ ਕਰਾਉਣ ਗਏ ਨੇ ਗੁਰੂ ਤੇਗ ਬਹਾਦਰ ਜੀ, ਧੋਗੜੀ ਸਾਹਿਬ ਗੁਰਦੁਆਰਾ ਹੈ, ਉੱਥੇ ਦੋ ਰਾਜਿਆਂ ਦੀ ਸੰਧੀ ਵੀ ਕਰਵਾਈ ਹੈ। ਜਦੋਂ ਪਰਿਵਾਰ ਨੂੰ ਕਿਹਾ ਵੀ ਵਾਪਸ ਆ ਜਾਓ, ਅਨੰਦਪੁਰ ਸਾਹਿਬ ਵਾਪਸ ਆ ਗਏ। ਤੇ ਹੈ ਤਾਂ ਸਾਡੇ ਹੀ ਤੀ ਨਾ ਸਾਰਾ ਕੁਛ। ਜੇ ਦੂਜੀ ਗੱਲ ਸਾਡੇ ਉੱਤੇ ਵੀ ਗੱਲ ਆਊਗੀ, ਉਹ ਗੱਲ ਕੀ ਆਊਗੀ ਵੀ ਤੁਸੀਂ ਇੱਕ ਇਕੱਲੇ ਜੇ ਛੋਟੇ ਹੋ, ਸਾਡੇ ਜਿਹੜੇ ਗੁਰੂਆਂ ਦਾ ਰਾਹ ਹੈਗਾ, ਸਾਡੇ ਪੈਗੰਬਰਾਂ ਦਾ ਰਾਹ ਹੈ, ਉਹ ਇਹ ਸੀਗਾ ਵੀ ਇੱਕ ਛੋਟਾ ਜਿਹਾ ਅਨੰਦਪੁਰ ਸੀਗਾ। ਛੋਟੀ ਜਿਹੀ ਗੱਲ ਅਨੰਦਪੁਰ ਦੀ ਆਉਂਦੀ ਹੈ ਵੀ ਚੱਕ ਮਾਤਾ ਨਾਨਕੀ ਜੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜੰਮੇ, ਉਹਨਾਂ ਨੇ ਜਨਮ ਲਿਆ। ਅਤੇ ਉਹ ਜਨਮ ਲੈ ਕੇ ਕੀ ਹੋਇਆ ਵੀ ਜਿਹੜੇ ਔਰੰਗਜ਼ੇਬ ਬਾਦਸ਼ਾਹ ਦਾ ਸੂਰਜ ਚੜ੍ਹਦੇ ਤੋਂ ਛਿਪਦੇ ਤੱਕ ਰਾਜ ਸੀਗਾ, ਉਹਦੇ ਨਾਲ ਟੱਕਰ ਲਈ। ਇਹੀ ਗੱਲ ਸਾਡੇ ਨਾਲ ਬਣਨੀ ਹੈ।
ਆ ਵੀ ਅਸੀਂ ਅਸੀਂ ਵੀ ਉਸੇ ਸਟੇਜ ਦੇ ਉੱਤੇ ਖੜ੍ਹੇ ਆਂਗੇ, ਅਸੀਂ ਵੀ ਇੱਕ ਛੋਟੇ ਜਿਹੇ ਦਾਇਰੇ ਦੇ ਵਿੱਚ ਉੱਠਿਆਂਗੇ, ਉੱਠ ਕੇ ਜਿੰਨਾ ਸਾਡੇ ਤੋਂ ਹੋਇਆ ਅਸੀਂ ਸੰਘਰਸ਼ ਕਰਾਂਗੇ, ਸੰਘਰਸ਼ਾਂ ਦੇ ਰਾਹ ਦੇ ਵਿੱਚ ਜਿੱਤ ਕੇ ਨਿਕਲਾਂਗੇ, ਜਿੱਤ ਪ੍ਰਾਪਤ ਕਰਾਂਗੇ।
ਧਰਮਿੰਦਰ ਜੀ, ਇੱਕ ਗੱਲ ਤੁਸੀਂ ਹੋਰ ਦੇਖਿਆ ਬੋਲ ਰਹੇ ਸੀਗੇ ਇੱਥੋਂ ਕਿ ਜਿਹੜਾ ਦਿੱਲੀ ਦਾ ਸੰਘਰਸ਼ ਸੀਗਾ ਉਹ ਕੋਈ ਆਗੂਆਂ ਨੇ ਨਹੀਂ, ਲੋਕਾਂ ਨੇ ਲੜਿਆ ਸੀਗਾ, ਵੀ ਜਿਹੜੇ ਉਹ ਲੋਕ ਸੀ ਲੜਨ ਵਾਲੇ ਲੋਕ ਦੋ ਦਿਨ ਪਹਿਲਾਂ ਪਹੁੰਚ ਗਏ ਸੀ ਜਾਂ ਦੋ ਦਿਨ ਪਿੱਛੋਂ ਗਏ, ਉਹ ਉਹ ਕੀ ਗੱਲ?
ਹਾਂ, ਇਹ ਉਹ ਗੱਲ ਇਹ ਸੀ ਵੀ ਜਿਹੜੇ ਦੇਖੋ ਐਸ ਕੇ ਐਮ ਹੈ, ਸੰਯੁਕਤ ਕਿਸਾਨ ਮੋਰਚਾ, ਸਾਰੀਆਂ ਜਥੇਬੰਦੀਆਂ ਪੰਜਾਬ ਦੀਆਂ ਐਸ ਕੇ ਐਮ ਦੇ ਵਿੱਚ ਸੀਗੀਆਂ। ਉਗਰਾਹਾਂ ਜਥੇਬੰਦੀ ਐਸ ਕੇ ਐਮ ਦੇ ਵਿੱਚ ਹਿੱਸਾ ਨਹੀਂ ਸੀ, ਨਹੀਂ ਉਹਦਾ ਪਾਰਟ ਨਹੀਂ ਸੀ।
ਹੂੰ
ਥੱਲੇ ਸਾਨੂੰ ਪੰਫਲੇਟ ਵੀ ਵੰਡਿਆ ਹੋਇਆ ਸੀ, ਮਤਲਬ ਉਦੋਂ ਚਲੋ ਉਹਦੇ ਆਗੂ ਹੋਰ ਸੀਗੇ, ਅਸੀਂ ਨਾਂ ਨਹੀਂ ਲੈਣਾ ਚਾਹੁੰਦੇ, ਬੀ ਐਮ ਸਿੰਘ ਹੁੰਦੇ, ਲੈ ਵੀ ਦਿੰਦੇ।
ਹੂੰ
ਉਦੋਂ ਅਸੀਂ ਉਹਨਾਂ ਦੇ ਨਹੀਂ ਹੱਕ 'ਚ ਸੀਗੇ। ਉਦੋਂ ਬਾਅਦ ਦਿੱਲੀ ਵਾਲਾ ਸੰਘਰਸ਼ ਆ ਗਿਆ। ਸੰਘਰਸ਼ ਤੋਂ ਬਾਅਦ ਅਸੀਂ ਤਾਂ ਖਨੌਰੀ ਬੈਠੇ ਸੀਗੇ ਛੱਬੀ ਤਰੀਕ ਨੂੰ, ਲੇਕਿਨ ਨੌਜਵਾਨੀ ਲੰਘ ਗਈ ਸੀਗੀ।
ਹੂੰ ਹੂੰ ਹੂੰ
ਤੇ ਉਸ ਦਿਨ ਉਰੇ ਲੱਖਾ ਸਿਧਾਣਾ ਵੀ ਆਇਆ।
ਭਾਨਾ ਸਿੱਧੂ ਵੀ ਆਇਆ।
ਲੱਖਾ ਸਿਧਾਣਾ ਜਦੋਂ ਮੈਂ ਮੈਂ ਦੇਖਿਆ ਜੋ ਗੱਲ, ਭਾਨਾ ਸਿੱਧੂ ਆਇਆ ਹੁਣ ਪਰਲੀ ਸਾਈਡ ਹੋਣਾ, ਫਿਰ ਲੱਖਾ ਸਿਧਾਣਾ ਦੇਖਿਆ, ਮੈਂ ਝੰਡੇ ਝੁੰਡੇ ਫੜ ਕੇ ਲਿਆਇਆ ਸਾਡੇ ਕੇਡਰ ਤੋਂ ਵੀ ਯਾਰ ਆਪਾਂ ਨੇ ਜਿੱਤਣਾ ਨਹੀਂ ਹੈਗਾ।
ਹੂੰ
ਉੱਥੇ ਰੋਕਿਆ ਗਿਆ ਲੋਕਾਂ ਨੂੰ, ਬੜੇ ਸਖਤਾਈ ਨਾਲ ਰੋਕਿਆ ਗਿਆ। ਪਰ ਜਦੋਂ ਉਸ ਤੋਂ ਬਾਅਦ ਮਤਲਬ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਉਹ ਤਾਂ ਦਿੱਲੀ ਬੈਠੇ ਨੇ, ਤੇ ਫਿਰ ਮਤਲਬ ਕੰਟਰੋਲ ਕੀਤਾ ਗਿਆ ਇਕੱਠ ਨੂੰ, ਬਹੁਤ ਮਿਹਨਤ ਕੀਤੀ।
ਹੂੰ ਟਰਾਲੀਆਂ ਵਾਪਸ ਵੀ ਆਈਆਂ, ਪਿੰਡ ਸੇਖੂਵਾਸ ਤੁਹਾਡੇ ਲਾਗਲਾ ਪਿੰਡ ਆ, ਸਾਨੂੰ ਮਿਲੀਆਂ ਉੱਥੋਂ ਦੀਆਂ ਕਈ ਟਰਾਲੀਆਂ ਖਨੌਰੀ ਤੋਂ ਵਾਪਸ ਹੋਈਆਂ ਉਸੇ ਦਿਨ ਸ਼ਾਮ ਨੂੰ।
ਨਾਅਰੇ ਵੀ ਲੱਗੇ ਆ ਸਾਡੇ, ਮੁਰਦਾਬਾਦ ਦੇ ਨਾਅਰੇ ਵੀ ਲੱਗੇ ਆ, ਸਾਨੂੰ ਪਰਸਨਲ ਗਾਲਾਂ ਵੀ ਦਿੱਤੀਆਂ ਗਈਆਂ ਨੇਗੀਆਂ, ਖਾਧੀਆਂ ਨੇਗੀਆਂ।
ਹੂੰ ਹੂੰ
ਸੇਖੂਵਾਸ ਮੇਰੇ ਨੇੜੇ ਪਿੰਡ ਹੈ, ਮੈਂ ਲੁਕੋ ਗਿਆ ਉਸ ਗੱਲ ਨੂੰ, ਬੱਲਰੇ ਨੇੜੇ ਪਿੰਡ ਹੈ, ਉਹਨਾਂ ਨੂੰ ਲੁਕੋ ਗਿਆ ਮੈਂ।
ਹੂੰ
ਉਹ ਮੁੰਡੇ ਮੈਨੂੰ ਪਰਸਨਲ ਜਾਣਦੇ ਸੀ, ਪਰਸਨਲ ਵੀ ਗਾਲਾਂ ਦਿੱਤੀਆਂ ਉਹਨਾਂ ਨੇ।
ਹੂੰ
ਪਰ ਫਿਰ ਥੱਲੇ ਇੰਨੀ ਚਲੋ ਫੈਸਲਾ ਹੋ ਗਿਆ ਵੀ ਆਪਾਂ ਕੱਲ੍ਹ ਨੂੰ ਚੱਲਾਂਗੇ।
ਹੂੰ
ਕੱਲ੍ਹ ਨੂੰ ਜਾਣਾ ਸੀ। ਫਿਰ ਚਲੋ ਅਸੀਂ ਉਹ ਜਿਹੜੀ ਰਾਤ ਵਿਚਾਲੇ ਲੱਗੀ, ਅਸੀਂ ਕਹਿੰਦੇ ਵੀ ਉਹ ਸਾਡੀ ਮਜਬੂਰੀ ਸੀ, ਸਾਡੇ ਕੋਲ ਕਾਫਲਾ ਵੱਡਾ ਸੀ, ਸਤਾਈ ਤਰੀਕ ਸਾਨੂੰ ਵਿਚਾਲੇ ਲੱਗੀ, ਅਸੀਂ ਅਠਾਈ ਨੂੰ ਗਏ। ਅਠਾਈ ਨੂੰ ਤਾਂ ਉੱਥੇ ਸਾਰਾ ਕੁਛ ਸਜਿਆ ਪਿਆ ਸੀ।
ਹੂੰ
ਫਿਰ ਸਾਡਾ ਤਜਰਬਾ ਕਿੱਥੇ? ਮੈਂ ਉਹੀ ਗੱਲ ਕਿਹਾ ਵੀ ਸਾਡਾ ਤਜਰਬਾ ਤਾਂ ਹੈ ਹੀ ਨਹੀਂ, ਵੀ ਮਤਲਬ ਕਈ ਗਿਲ ਤਜਰਬੇ ਤਜਰਬੇ ਰੱਖੇ ਰਹਿ ਜਾਂਦੇ ਨੇ, ਇੱਥੇ ਪਤਾ ਨਹੀਂ ਕੀ ਬਣ ਜਾਂਦਾ।
ਹੂੰ ਹੂੰ ਹੂੰ
ਇਹ ਦੇਖੋ ਅੱਜ ਦਾ ਸਮਾਂ, ਅੱਜ ਦੀ ਨੌਜਵਾਨੀ ਹੈ, ਅੱਜ ਦਾ ਇੱਕ ਬੜਾ ਨਾਂ ਪਾਪੂਲਰ ਹੋਇਆ ਜੈਨ ਜੀ, ਨਵੀਂ ਜਨਰੇਸ਼ਨ ਨੂੰ ਕਹਿ ਦਿੰਦੇ ਆ, ਉਹਨਾਂ ਨੇ ਨੇਪਾਲ ਉਲਟਾਤਾ, ਆਪਣੇ ਮੁਜ਼ਾਹਰੇ ਹੋ ਰਹੇ ਨੇ, ਬੀਜੇਪੀ ਦੇ ਦਫ਼ਤਰ ਨੂੰ ਅੱਗ ਲਾਤੀ, ਫਿਰ ਉਹਨਾਂ ਨੂੰ ਕੌਣ ਆਪਰੇਟ ਕਰ ਰਿਹਾ?
ਹੂੰ
ਕਿਹੜੇ ਕਿਹੜੇ ਤਜਰਬੇ ਸੱਠ ਸਾਲਾਂ ਦੀ ਗੱਲਾਂ ਕਰਦੇ ਆ। ਅੱਜ ਬੱਚੇ ਬਹੁਤ ਇੰਟੈਲੀਜੈਂਟ ਨੇ, ਅੱਜ ਦਾ ਨੌਜਵਾਨੀ ਪੀੜ੍ਹੀ ਹੈ ਜਿਹੜੀ, ਉਹ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਸੇਧ ਦੇਣ ਦੀ ਲੋੜ ਹੈ। ਇਹ ਠੀਕ ਹੈ ਵੀ ਅਸੀਂ ਸਿਆਣਿਆਂ ਵਜੋਂ, ਬਜ਼ੁਰਗਾਂ ਵਜੋਂ ਉਹਨਾਂ ਤੋਂ ਸਤਿਕਾਰ ਤਾਂ ਲੈ ਸਕਦੇ ਹਾਂ, ਪਰ ਸੇਧਾਂ ਸੂਧਾਂ ਵਾਲੀ ਗੱਲ ਸਾਨੂੰ ਨਹੀਂ ਲੱਗਦਾ ਵੀ ਇਹ ਸਾਡੀ ਕਿਤੇ ਕਾਮਯਾਬ ਹੈ। ਇਹ ਠੀਕ ਹੈ ਵੀ ਅਸੀਂ ਕਹਿੰਦੇ ਵੀ ਅਸੀਂ ਜਿੱਤੇ, ਅਸੀਂ ਨਹੀਂ ਨਹੀਂ ਜਿੱਤਿਆ। ਕਿਸੇ ਜਥੇਬੰਦੀ ਨੇ ਦਿੱਲੀ ਦਾ ਘੋਲ ਨਹੀਂ ਜਿੱਤਿਆ। ਕੋਈ ਜਥੇਬੰਦੀ ਇੱਕ ਠੋਕ ਕੇ ਨਹੀਂ ਕਹਿ ਸਕਦੀ, ਉਹ ਲੋਕਾਂ ਦਾ ਘੋਲ ਸੀ, ਉਹ ਲੋਕਾਂ ਨੇ ਜਿੱਤਿਆ।
ਰਾਮਪਾਲ ਜੀ, ਪਿਛਲੇ ਕਈ ਸਾਲਾਂ ਤੋਂ ਜਿਵੇਂ ਬੈਠੇ ਹੋ, ਪਿੱਛੇ ਹੋ ਕੇ ਜਥੇਬੰਦੀ ਤੋਂ ਬੈਠੇ ਹੋ, ਹੁਣ ਦੁਬਾਰੇ ਉਹੀ ਜਿਵੇਂ ਕਹੇ ਹਲ ਬੰਜਾਲੀ ਚੱਕਣਾ, ਕਿਵੇਂ ਦਾ ਲੱਗਦਾ ਹੈਗਾ ਵੀ ਦੁਬਾਰੇ ਮੁੜ ਉਸੇ ਲਾਈਨ ਤੇ ਆਉਣਾ?
ਨਹੀਂ, ਉੱਨੀ ਸੌ ਛਿਆਸੀ ਤੋਂ ਲੱਗੇ ਹੋਏ ਆ ਕੰਮ ਤੇ, ਸੀਪੀਆਈ ਸੀਪੀਐਮ 'ਚ ਕੰਮ ਕੀਤਾ, ਉਸ ਤੋਂ ਬਾਵਜੂਦ ਉਗਰਾਹਾਂ 'ਚ ਕੰਮ ਕੀਤਾ, ਠੀਕ ਹੈ ਨਾ।
ਹੂੰ
ਪਿੱਛੇ ਅਸੀਂ ਹੁਣ ਆਪਦੀ ਜਿਹੜਾ ਥੜਾ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਇਹ ਬਣਾ ਲਿਆ ਤੇ ਲੋਕਾਂ ਦੇ ਦਬੇ ਕੁਚਲੇ ਲੋਕਾਂ ਦੀ ਗੱਲ ਕਰਾਂਗੇ, ਲੜਾਂਗੇ।
ਹੂੰ ਹੂੰ ਹੂੰ
ਭਾਈ ਸਾਹਿਬ ਹੋਰੀ ਗੱਲ ਕਹਿ ਕੇ ਹਟੇ ਆ, ਤੇਈ ਤਰੀਕ ਪਿੱਛੇ ਸੁਨਾਮ ਕੁੜਕੀ ਦੀ ਇਕੱਲੇ ਨਹੀਂ ਰੋਕੀ ਹੈ, ਲੜਨ ਵਾਸਤੇ ਹੀ ਬਣੇ ਆ, ਲੜ ਜ਼ਿੰਦਗੀ ਲਾ ਦੇਣੀ ਹੈ, ਠੀਕ ਹੈ ਨਾ।
ਹੂੰ
ਅਸੀਂ ਕਿਸੇ ਜਥੇਬੰਦੀ ਨਾਲ ਲੜਨ ਵਾਸਤੇ ਪੈਦਾ ਨਹੀਂ ਹੋਏ, ਅਸੀਂ ਸਰਕਾਰਾਂ ਨਾਲ ਲੜਾਂਗੇ, ਲੋਕਾਂ ਦੇ ਦਬੇ ਕੁਚਲੇ ਲੋਕਾਂ ਦੀ ਗੱਲ ਕਰਾਂਗੇ ਔਰ ਲੋਕਾਂ ਨੂੰ ਇਹ ਦੱਸਾਂਗੇ ਵੀ ਅਸੀਂ ਜਿਹੜੇ ਖੜੇ ਹਾਂ ਤੁਹਾਡੇ ਹੱਕ ਵਾਸਤੇ ਲੜਾਂਗੇ, ਜਿੱਥੇ ਮਰਜ਼ੀ ਕਹਿਣਾ, ਸਾਡੀ ਜ਼ਿੰਦਗੀ ਲੋਕਾਂ ਵਾਸਤੇ ਬਣੀ ਹੈ।
ਹੂੰ
ਔਰ ਲਾਵਾਂ
ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਲਗਾਤਾਰ ਨਵੀਂ ਤੋਂ ਨਵੀਂ ਬਣ ਰਹੀ ਹੈ, ਲੱਗਦਾ ਲੋਕ ਸਾਥ ਦੇਣਗੇ?
ਬੜਾ ਦੇਣਗੇ। ਅਸੀਂ ਤੁਸੀਂ ਪਹਿਲਾ ਦਿਨ ਦੇਖ ਲਓ, ਬਹੁਤ ਸੀ ਜਥੇਬੰਦੀਆਂ ਨੇ ਇਸ ਗੱਲ ਦਾ ਜ਼ੋਰ ਵੀ ਲਾ ਲਿਆ, ਪਿੰਡਾਂ ਦੇ ਵਿੱਚ ਅਸੀਂ ਅਨਾਉਂਸ ਕੀਤਾ, ਲੋਕਾਂ ਨੇ ਇਹ ਗੱਲ ਕਹੀ ਵੀ ਹੈ ਜਥੇਬੰਦੀਆਂ ਨੇ ਵੀ ਨਹੀਂ ਜਾਣਾ ਤੁਸੀਂ, ਜਿਹੜਾ ਬਿਲਕੁਲ ਆ ਗਈ ਜੀ,
ਹੂੰ ਇਹ ਗੱਲ ਵੀ ਆ ਗਈ।
ਸਪਸ਼ਟ ਹੋਈ ਹੈ।
ਸਪਸ਼ਟ ਹੋਈ ਹੈ ਇਹ ਗੱਲ।
ਹੂੰ
ਪਿੰਡ ਦੇ ਵਿੱਚ ਜਦੋਂ ਅਸੀਂ ਗੁਰੂ ਘਰਾਂ ਦੇ ਵਿੱਚ ਅਨਾਉਂਸ ਕੀਤਾ ਵੀ ਅਸੀਂ ਨਵੀਂ ਜਥੇਬੰਦੀ ਦਾ ਜਿਹੜਾ ਆਗਾਜ਼ ਕਰਨਾ ਹੈ, ਤੇ ਕੁਝ ਜਥੇਬੰਦੀਆਂ ਨੇ ਕਿਹਾ ਵੀ ਤੁਸੀਂ ਨਹੀਂ ਜਾਣਾ, ਜਿਹੜੇ ਲੋਕ ਸਾਡੇ ਨਾਲ ਹਮਦਰਦ ਨੇ ਉਹ ਸਾਡੇ ਨਾਲ ਆ ਕੇ ਲੜਨਗੇ।
ਉਗਰਾਹਾਂ 'ਚ ਕਿੰਨੇ ਸਾਲ ਕੰਮ ਕੀਤਾ?
ਉਗਰਾਹਾਂ ਦੇ ਵਿੱਚ ਦੋ ਹਜ਼ਾਰ ਤੇਰਾਂ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਦਿੱਲੀ ਦਾ ਅੰਦੋਲਨ ਦੇ ਵਿੱਚ ਮੈਨੂੰ ਲੱਗਦਾ ਅੱਠ ਨੌ ਮਹੀਨਿਆਂ ਦੀ ਹਾਜ਼ਰੀ ਹੈ ਮੇਰੀ। ਔਰ ਜਿਹੜਾ ਬਹਾਦਰਗੜ੍ਹ ਬੱਸ ਸਟੈਂਡ ਸੀਗਾ, ਬੱਸ ਸਟੈਂਡ ਜਿਹੜਾ ਦਫ਼ਤਰ ਸੀਗਾ, ਉਹ ਦਫ਼ਤਰ 'ਤੇ ਮੈਂ ਜਿਹਨੂੰ ਕਹਿੰਦੇ ਨੇ ਗਨਮੈਨ, ਜਿਹਨੂੰ ਗੇਟ ਕੀਪਰ ਕਹਿੰਦੇ ਨੇ, ਮੈਂ ਗੇਟ ਕੀਪਰ ਦੀ ਡਿਊਟੀ ਬਿਲਕੁਲ, ਠੀਕ ਹੈ ਨਾ।
ਉਗਰਾਹਾਂ ਸਾਹਿਬ ਦੇ ਦਫ਼ਤਰ ਦਾ। ਹੂੰ
ਗੱਲ ਕਰ, ਜਿੰਨੀ ਮਿਹਨਤ ਨਾਲ ਕੰਮ ਕੀਤਾ ਉਨੇ ਹੀ ਉੱਥੇ ਬੇਇੱਜ਼ਤ ਹੋ ਕੇ ਨਿਕਲਿਆ, ਠੀਕ ਹੈ ਨਾ। ਔਰ ਇੰਨਾ ਗੋਹਾ ਕੂੜਾ ਕੀਤਾ ਜਥੇਬੰਦੀ ਦਾ, ਸੋਚ ਨਹੀਂ ਸਕਦੇ ਤੁਸੀਂ, ਬਹੁਤ ਜ਼ਿਆਦਾ ਦਿਲੋਂ, ਕਿਉਂਕਿ ਮੇਰਾ ਮਾੜਾ ਵਕਤ ਦੇ ਵਿੱਚ ਜਥੇਬੰਦੀ ਨੇ ਸਾਥ ਦਿੱਤਾ ਜੀ ਔਰ ਮੇਰੀ ਜ਼ਿੰਦਗੀ ਦੀ ਵੀ ਮੈਂ ਜਥੇਬੰਦੀ ਦੇ ਉੱਤੇ ਕੁਰਬਾਨ ਕਰਨੀ, ਲੇਕਿਨ ਸਾਨੂੰ
ਹੂੰ ਪਿੱਛੇ ਹਟਣਾ ਪੈ ਗਿਆ।
ਪਿੱਛੇ ਹਟਣਾ ਪੈ ਗਿਆ। ਕੁਝ ਲੋਕ ਤਾਂ ਸਾਨੂੰ ਇੰਨਾ ਕੁਝ ਬੋਲ ਗਏ ਕਿ ਅਸੀਂ ਜਿਹੜੇ ਜਥੇਬੰਦੀ ਦੇ ਆਗੂ ਨੇ, ਉਹ ਸਾਲਾ ਅੰਦਰੋਂ ਦਰਦ ਪੈਦਾ ਹੁੰਦਾ ਉਹ ਗੱਲਾਂ ਨੂੰ ਸੁਣ ਕੇ, ਇਹਦੇ ਕਰਕੇ ਨਹੀਂ ਅਸੀਂ ਉਹਨਾਂ ਬਾਰੇ ਵਿਚਾਰ ਕਰਨਾ ਚਾਹੁੰਦੇ। ਜਿਹੜਾ ਰਸਤਾ ਮੈਂ ਛੱਡਤਾ, ਮੈਂ ਮੁੜ ਕੇ ਉਹ ਰਸਤੇ 'ਤੇ ਜਾਣਾ ਨਹੀਂ ਚਾਹੁੰਦਾ। ਹੁਣ ਭਾਰਤੀ ਕਿਸਾਨ ਯੂਨੀਅਨ ਇੱਕ ਤਾਂ ਮਲਵਈ ਬਣਾਈ ਹੈ, ਜਿੰਦ ਜਾਨ ਨਾਲ ਬਣਾਈ ਹੈ ਔਰ ਜਿੰਦ ਜਾਨ ਲਾਵਾਂਗੇ, ਲੋਕਾਂ ਦੇ ਹੱਕ ਦੀ ਲੜਾਈ ਜਿਹੜਾ ਹਮੇਸ਼ਾ ਲੜਦੇ ਰਵਾਂਗੇ।
ਰਜਿੰਦਰ ਜੀ, ਤੁਸੀਂ ਵੀ ਲੰਮਾ ਸਮਾਂ ਕੰਮ ਕੀਤਾ ਨੌਜਵਾਨ ਭਾਰਤ ਸਭਾ 'ਚ, ਉਗਰਾਹਾਂ ਵਾਲੇ ਪਾਸੇ ਆਇਆ, ਇੱਥੇ ਰਿਲਾਇੰਸ ਪੰਪ ਤੇ ਮੋਰਚੇ ਦੇ ਵਿੱਚ ਲਗਾਤਾਰ ਡਟੇ ਰਹੇ, ਜਥੇਬੰਦੀ ਨੂੰ ਛੱਡਣਾ ਜਾਂ ਜਥੇਬੰਦੀ ਵੱਲੋਂ ਪਾਸੇ ਕਰਨਾ, ਵਜ੍ਹਾ ਕੀ ਬਣ ਗਈ?
ਦੇਖੋ, ਇੱਕ ਸਾਲ ਤੋਂ ਮੈਂ ਕੁਛ ਕੁ ਰੁਝੇਵਿਆਂ ਕਰਕੇ, ਘਰੇਲੂ ਰੁਝੇਵਿਆਂ ਕਰਕੇ, ਕੁਛ ਮੇਰੀ ਸਟੱਡੀ ਚੱਲਦੀ ਸੀਗੀ, ਠੀਕ ਹੈ।
ਹੂੰ
ਸਟੱਡੀ ਦੇ ਨਾਲ ਮੈਂ ਜਿਹੜੇ ਲੋਕ ਹੱਕ ਸੋਸ਼ਲ ਕੰਮ ਸੀਗੇ, ਲੋਕ ਪੱਖੀ ਕੰਮ ਸੀਗੇ, ਉਹ ਕਰਦਾ ਸੀਗਾ। ਪੰਜਾਬ ਸਟੈਂਡ ਯੂਨੀਅਨ ਦੇ ਵਿੱਚ ਸ਼ਹੀਦ ਐਸ ਐਸ ਸ਼ਹੀਦ ਰੰਧਾਵਾ ਜਥੇਬੰਦੀ ਸੀਗੀ, ਉਹਦੇ ਵਿੱਚ ਵੀ ਮੈਂ ਕੰਮ ਕੀਤਾ, ਨੌਜਵਾਨ ਭਾਰਤ ਸਭਾ 'ਚ ਕੀਤਾ। ਫਿਰ ਉਗਰਾਹਾਂ ਜਥੇਬੰਦੀ 'ਚ ਪਿੰਡ ਦੀ ਇਕਾਈ ਤੋਂ ਲੈ ਕੇ ਬਲਾਕ ਦੇ ਪ੍ਰੈਸ ਸਕੱਤਰ ਤੱਕ ਜਿਹੜਾ ਬੀ ਟੀਮ ਦਾ ਸੀਗਾ, ਮੈਂ ਉਹ ਕੰਮ ਕੀਤਾ ਹੁਣ ਤੱਕ। ਔਰ ਇੱਕ ਸਾਲ ਤੋਂ ਮੈਂ ਕੁਛ ਕੁ ਨਾਰਾਜ਼ਗੀਆਂ ਸੀਗੀਆਂ, ਯਾਨੀ ਕਹਿ ਸਕਦੇ ਹਾਂ ਵੀ ਜੇ ਇੱਕ ਨੌਜਵਾਨ ਹੋਣ ਦੇ ਨਾਤੇ ਮੈਂ ਇਸ ਗੱਲ ਨੂੰ ਬੋਲਾਂ ਕਿ ਉਗਰਾਹਾਂ ਜਥੇਬੰਦੀ ਦੇ ਵਿੱਚ ਨੌਜਵਾਨਾਂ ਨੂੰ ਹਮੇਸ਼ਾ ਅੱਗੇ ਨਹੀਂ ਆਉਣ ਦਿੱਤਾ ਜਾਂਦਾ, ਉਹਨਾਂ ਨੂੰ ਬੈਕਫੁੱਟ 'ਤੇ ਹੀ ਉਹਨਾਂ ਤੋਂ ਕੰਮ ਲਿਆ ਜਾਂਦਾ, ਠੀਕ ਹੈ।
ਹੂੰ
ਔਰ ਜਦੋਂ ਕੋਈ ਮੰਨ ਲਓ ਟੇਬਲ ਟਾਕ ਦੀ ਗੱਲ ਹੁੰਦੀ ਜਾਂ ਕਿਸੇ ਨੂੰ ਸੰਘਰਸ਼ ਦੇ ਵਿੱਚ ਕੋਈ ਵਿਚਾਰਧਾਰਾ ਆਪਣੀ ਰੱਖਣ ਦੀ ਕੋਈ ਗੱਲਬਾਤ ਹੁੰਦੀ, ਮੀਟਿੰਗ ਦੇ ਵਿੱਚ ਹੁੰਦੀ, ਤੁਹਾਨੂੰ ਕਹਿ ਦਿੱਤਾ ਜਾਂਦਾ ਵੀ ਇਹ ਨਵੇਂ ਨੌਜਵਾਨ ਨੇ, ਇਹਨਾਂ ਨੂੰ ਹਜੇ ਤਜਰਬਾ ਨਹੀਂ ਹੈਗਾ। ਉਹੀ ਵਾਰ-ਵਾਰ ਪ੍ਰਧਾਨ ਜੀ ਸਾਰੇ ਆਪਣੇ ਬੋਲ ਕੇ ਗਏ ਆ ਵੀ ਚਾਲੀ ਸਾਲ ਦਾ ਤਜਰਬਾ, ਯਾਨੀ ਉਸ ਇਸ ਹੰਕਾਰ ਦੇ ਵਿੱਚੋਂ ਜਿਹੜਾ ਉਹ ਕੁਛ ਮਤਭੇਦ ਸਾਡੇ ਸਾਹਮਣੇ ਆਏ ਹੈਗੇ, ਔਰ ਨੌਜਵਾਨਾਂ ਨੂੰ ਅੱਗੇ ਨਾ ਆਉਣ ਕਰਕੇ ਮੇਰੇ ਅੰਦਰ ਇਹ ਥੋੜ੍ਹੀ ਜਿਹੀ ਨਿਰਾਸ਼ਤਾ ਸੀਗੀ। ਤਾਂ ਕਿ ਦਿਲੋਂ ਕੰਮ ਕੀਤਾ, ਸਟੂਡੈਂਟ ਲੈਵਲ ਤੋਂ ਕੰਮ ਕੀਤਾ, ਫਿਰ ਪਿੰਡ ਇਕਾਈਆਂ ਦੇ ਵਿੱਚ ਕੰਮ ਕੀਤਾ, ਪਿੰਡਾਂ ਦੇ ਵਿੱਚ ਫਿਰ ਇਹ ਕਿਸਾਨਾਂ ਦੇ ਲਈ ਅੱਗੇ ਜਿੰਦ ਜਾਨ ਲਾਈ, ਦਿਨ ਰਾਤ ਇੱਕ ਕੀਤਾ, ਉਹ ਸਾਨੂੰ ਉਸ ਦਾ ਯਾਨੀ ਜਿਹੜਾ ਸਾਨੂੰ ਮਿਲਣਾ ਚਾਹੀਦਾ ਸੀਗਾ ਉਹ ਨਹੀਂ।
ਤੁਸੀਂ ਕਹਿੰਦੇ ਨੌਜਵਾਨਾਂ ਨੂੰ ਸਤਿਕਾਰ ਨਹੀਂ ਮਿਲਦਾ। ਬੀਬੀਆਂ ਸੀਗੀਆਂ, ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਵੀਡੀਓ ਵਾਇਰਲ ਹੋਈ ਲੇਲ ਕਲਾਂ ਤੋਂ, ਉਹ ਕਹਿੰਦੇ ਮਹਿਲਾਵਾਂ ਨੂੰ ਸਤਿਕਾਰ ਨਹੀਂ ਮਿਲਦਾ, ਫਿਰ ਸਤਿਕਾਰ ਮਿਲਦਾ ਕਿਹਨੂੰ?
ਦੇਖੋ, ਇਹ ਗੱਲ ਸਪਸ਼ਟ ਹੈ, ਇਹ ਸਾਰਾ ਪੰਜਾਬ ਪੂਰੀ ਦੁਨੀਆ ਜਾਣਦੀ ਹੈ ਜਿੱਥੇ ਇੱਥੇ ਪੰਜਾਬੀ ਵੱਸਦਾ, ਕਿ ਜਦੋਂ ਦਿੱਲੀ ਨੂੰ ਇੱਥੋਂ ਕਾਫਲੇ ਬਣ ਕੇ ਗਏ ਹੈ, ਦਿੱਲੀ ਅੰਦੋਲਨ ਚ ਸ਼ੁਰੂ ਕੀਤਾ ਗਿਆ, ਉਦੋਂ ਨੌਜਵਾਨਾਂ ਨੇ ਹੀ ਅੱਗੇ ਜਾ ਕੇ ਨਾਕੇ ਤੋੜੇ, ਆਪਦੀਆਂ ਜਾਨਾਂ ਕੁਰਬਾਨ ਕੀਤੀਆਂ। ਚਾਹੇ ਆਹ ਹੁਣ ਪਿੱਛੇ ਸ਼ੰਭੂ ਖਨੌਰੀ ਦਾ ਜਿਹੜਾ ਮੋਰਚਾ ਲੱਗਿਆ ਸੀ, ਉੱਥੇ ਵੀ ਨੌਜਵਾਨਾਂ ਨੇ ਆਪਦੀਆਂ ਅੱਗੇ ਹੋ ਕੇ ਜਾਨਾਂ ਕੁਰਬਾਨ ਕੀਤੀਆਂ। ਠੀਕ ਹੈ, ਉਸ ਨੂੰ ਦੇਖਦੇ ਹੋਏ ਨੌਜਵਾਨੀ ਹੈ ਜਿਹੜੀ ਉਹ ਹਮੇਸ਼ਾ ਪਹਿਲੇ ਦਰਜੇ ਦੇ ਵਿੱਚ ਕੰਮ ਕੀਤਾ ਉਹਨਾਂ ਨੇ ਜਦ ਸੰਘਰਸ਼ ਦੇ ਵਿੱਚ, ਔਰ ਸੰਘਰਸ਼ ਨੂੰ ਪੂਰੀਆਂ ਉੱਪਰੀਆਂ ਆਪਣੀਆਂ ਮੰਜ਼ਲਾਂ ਤੱਕ ਔਰ ਤਿੰਨੇ ਕਾਨੂੰਨ ਵਾਪਸ ਕਰਵਾ ਕੇ ਆਏ ਹੈ। ਠੀਕ ਹੈ ਜੀ। ਔਰ ਅਗਲੀ ਗੱਲ ਹੈਗੀ ਹੈ, ਦੇਖੋ ਬਹੁਤ ਸਾਰੀਆਂ ਗੱਲਾਂ ਨੇ ਸਾਡੀਆਂ ਮਾਵਾਂ ਭੈਣਾਂ ਦੇ ਪਿਛਲੇ ਦੇ ਇਹ ਕੰਟਰੋਵਰਸੀ ਚਾਹੀਏ ਉਗਰਾਹਾਂ ਜਥੇਬੰਦੀ, ਉਹਨਾਂ ਦੇ ਆਗੂਆਂ ਨੇ ਕਿਵੇਂ ਉਹਨਾਂ ਪ੍ਰਤੀ ਜਿਹੜਾ ਹੈਗਾ ਆਪਣੇ ਵਿਚਾਰ ਰੱਖੇ ਹੈ, ਉਹ ਸਪਸ਼ਟ ਨੇ, ਉਹ 'ਚ ਕੋਈ ਲੁਕੋ ਵਾਲੀ ਗੱਲ ਹੈ ਨਹੀਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਬੀਕੇਯੂ ਏਕਤਾ ਮਲਵਈ ਅੱਜ ਸਾਰੇ ਨੌਜਵਾਨ ਸਾਥ ਦੇਣ, ਔਰ ਸਾਡੇ ਅਸੀਂ ਸਿੱਖ ਪਰਿਵਾਰਾਂ ਚੋਂ ਪੈਦਾ ਹੋਏ ਬੱਚੇ, ਸਾਡੇ ਸਿਰਾਂ 'ਤੇ ਪੱਗਾਂ ਨੇ, ਔਰ ਕਿਵੇਂ ਇੱਕ ਸਿੱਖ ਪਰਿਵਾਰ ਚੋਂ ਇੱਕ ਬੱਚੇ ਨੂੰ ਅਲੱਗ ਕੱਢ ਕੇ ਉਹਦੀ ਵਿਚਾਰਧਾਰਾ ਨੂੰ ਚੇਂਜ ਕਰਨਾ, ਤੇ ਉਹ ਵਿਚਾਰਧਾਰਾ ਜਿਹੜੀ ਉੱਪਰੋਂ ਚੱਲਦੀ ਹੈ, ਔਰ ਸਾਡੇ ਲਈ ਸਾਡੇ ਗੁਰੂਆਂ ਨੇ ਆਪਣੇ ਬੱਚੇ ਵਾਸਤੇ, ਫਿਰ ਕਿਉਂ ਅਸੀਂ ਭਟਕੀਏ ਆਪਣੀ ਵਿਚਾਰਧਾਰਾ ਤੋਂ? ਔਰ ਅੱਜ ਅਸੀਂ, ਮੈਂ ਇਹ ਮਾਣ ਨਾਲ ਗੱਲ ਕਹੂੰਗਾ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਅਸੀਂ ਅੱਜ ਸੁੱਖ ਸ਼ਾਂਤੀ ਦੇ ਨਾਲ ਔਰ ਮਾਣ ਨਾਲ ਕਹਿੰਦੇ ਹਾਂ ਵੀ ਅਸੀਂ ਆਪਦੇ ਘਰ ਵਾਪਸ ਪਰਤੇ। ਔਰ ਮੈਂ ਨੌਜਵਾਨੀ ਨੂੰ ਵੀ ਕਹੂੰਗਾ ਕਿ ਵੱਧ ਤੋਂ ਵੱਧ ਸਿੱਖ ਵਿਚਾਰਧਾਰਾ ਨੂੰ ਅਪਣਾਓ ਔਰ ਪੰਜਾਬ ਔਰ ਪੰਜਾਬੀਅਤ ਲਈ ਕੰਮ ਕਰੋ, ਫੈਡਰਲ ਢਾਂਚੇ ਤੇ।
ਸੂਬਾ ਸਿੰਘ ਜੀ, ਇੱਕ ਬਲਾਕ ਆਗੂ ਤੋਂ ਵੱਡੀ ਜ਼ਿੰਮੇਵਾਰੀ, ਸਟੇਟ ਕਮੇਟੀ ਮੈਂਬਰ ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਦੇ।
ਇਹ ਜਥੇਬੰਦੀ ਦਾ ਜੰਗਾੜ ਜੀ ਪਹਿਲਾਂ ਮੈਨੂੰ ਲੰਮਾ ਸਮਾਂ, ਤਕਰੀਬਨ ਵੀਹ ਸਾਲ ਦਾ ਸੱਟਾ ਮੈਂ ਉਗਰਾਹਾਂ ਜਥੇਬੰਦੀ 'ਚ ਕੰਮ ਕਰਿਆ, ਪਿੰਡ ਲੈਵਲ ਤੋਂ ਲੈ ਕੇ ਬਲਾਕ ਤੱਕ। ਪਰ ਇੱਥੇ ਕੰਮ ਦੀ ਕੋਈ ਕਦਰ ਨਹੀਂ ਹੈਗੀ।
ਆਗੂਆਂ 'ਚ ਗੁੱਟਬਾਜੀ ਹੈ, ਦਰਾਇਤ ਰੱਖੀ ਜਾਂਦੀ ਹੈ। ਉਹ ਜਿਹੜੇ ਵਿਧਾਨ ਦੀਆਂ ਗੱਲਾਂ ਕਰਦੇ ਨੇ, ਜਥੇਬੰਦੀ ਚਿੱਟੀ ਲੱਠੇ ਵਰਗੀ ਹੈ। ਉਹ ਮੈਨੂੰ ਤਾਂ ਚਿੱਟਾ ਲੱਠਾ ਕਿਤੇ ਚਮਕਿਆ ਨਹੀਂ ਹੈਗਾ, ਮੈਨੂੰ ਤਾਂ ਦਾਗੀ ਉਹ ਚਮਕ ਰਿਹਾ। ਇਸ ਕਰਕੇ ਮੇਰਾ ਮਨ ਨੂੰ ਨਫ਼ਰਤ ਆ ਗਈ ਉਹ ਜਥੇਬੰਦੀ 'ਚੋਂ। ਕੰਮ ਬਹੁਤ ਕਰਿਆ, ਦਿਨ ਰਾਤ ਕਰਿਆ, ਤਕਰੀਬਨ ਇੱਥੇ ਲੋਕਾਂ ਨੂੰ ਪਤਾ ਹੀ ਹੈ ਲਹਿਰੇ ਬਲਾਕ ਦੇ ਪੰਪ ਤੇ ਜਦੋਂ ਧਰਨਾ ਲੱਗਿਆ ਹੋਇਆ ਸੀ। ਪਰ ਮੈਨੂੰ ਆਗੂਆਂ 'ਚੋਂ ਨਫ਼ਰਤ ਹੈ ਕਿਉਂਕਿ ਆਗੂਆਂ 'ਚ ਗਰੁੱਪਬਾਜੀ ਹੈ। ਉਹ ਆਗੂਆਂ ਦੀ ਗਰੁੱਪਬਾਜੀ ਕਰਕੇ ਮੈਨੂੰ ਜਥੇਬੰਦੀ ਦੇ ਅਹੁਦੇ ਤੋਂ ਵੀ ਅਸਤੀਫਾ ਦਿੱਤਾ, ਮੈਂ ਮੈਂਬਰਸ਼ਿਪ ਤੋਂ ਵੀ ਆਪ ਅਸਤੀਫਾ ਦਿੱਤਾ। ਪਰ ਇੱਥੋਂ ਕੁਛ ਆਗੂਆਂ ਨੇ ਮੇਰੀ ਬੇਇੱਜ਼ਤੀ ਕਰਾਉਣ ਵਾਸਤੇ ਇਹ ਜਿਹੜਾ ਗੱਲ ਉਹ ਆਪਦਾ ਨਹੀਂ ਝੱਲਦੇ ਹਨ, ਦੂਸਰੇ ਦੀ ਬੇਇੱਜ਼ਤੀ ਕਰਕੇ ਦਾਗੀ ਬਣਾ ਕੇ ਕੱਢਣਾ ਚਾਹੁੰਦੇ ਨੇ। ਪਰ ਇਹੀ ਜਿਹੀ ਗੱਲ ਨਹੀਂ, ਜਿਹੜਾ ਕੁਛ ਇਹ ਆਗੂ ਕਰ ਰਹੇ ਨੇ ਉਹੀ ਜਿਹੜੀ ਗੱਲ ਤੁਹਾਨੂੰ ਮੈਂ ਕਹੀ ਹੈ, ਆਗੂਆਂ 'ਚ ਗਰੁੱਪਬਾਜੀ ਹੈ। ਉਹ ਜਿਵੇਂ ਆਪਣੇ ਖੇਤਾਂ 'ਚ ਬਖੂਹੇ ਲੱਗੇ ਹੋਏ ਹੁੰਦੇ ਨੇ, ਇਹ ਕੱਲਾ ਕੱਲਾ ਆਗੂ ਐਂ ਕਹਿੰਦੇ ਵੀ ਪਹਿਲਾਂ ਸਾਨੂੰ ਤੜਕੀ ਪੂਜਣ ਫੇਰ ਕੰਮ ਕਰੀ ਨੂੰ ਜਾਣੇ ਇਹਨਾਂ ਦਾ, ਜਾਣੀ ਕਿ ਇਹਨਾਂ 'ਚੋਂ ਐਡੀ ਵੱਡੀ ਨਫ਼ਰਤ ਹੈ ਆਗੂਆਂ 'ਚੋਂ। ਜਥੇਬੰਦ ਲੋਕ ਨੇ, ਲੋਕਾਂ 'ਚ ਕੋਈ ਨੁਕਸ ਨਹੀਂ ਹੈਗਾ, ਪਰ ਜਿਹੜੇ ਉਗਰਾਹਾਂ ਜਥੇਬੰਦੀ ਦੇ ਆਗੂ ਨੇ ਇਹ ਅੰਦਰੋਂ ਬੇਈਮਾਨ ਨੇ ਤੇ ਗਰੁੱਪਬਾਜੀ ਰੱਖਦੇ ਨੇ। ਉਹ ਮੇਰੇ ਤੋਂ ਬਰਦਾਸ਼ਤ ਨਹੀਂ ਹੋਈ, ਮੈਂ ਇਸ ਕਰਕੇ ਜਥੇਬੰਦੀ ਛੱਡੀ ਹੈ। ਇਹਨਾਂ ਨੇ ਮਗਰੋਂ ਰੌਲਾ ਪਾਇਆ ਜੀ ਤਾਂ ਨੁਕਸਾਨ ਕਰਦਾ ਜੀ, ਫਲਾਣਾ ਕਰਦਾ। ਮੈਂ ਇੱਕ ਬਲਾਕ, ਜਦੋਂ ਮੈਂ ਬਲਾਕ 'ਚ ਪਿੰਡ ਕਾਈ ਦਾ ਪ੍ਰਧਾਨ ਬਣਿਆ ਤੇ ਬਲਾਕ 'ਚ ਬਣਿਆ, ਜਾਣੀ ਕਿ ਸਾਰੇ ਜਿਹੜੇ ਆਗੂ ਕਹਿੰਦੇ ਨੇ ਅਸੀਂ ਆਹ ਪੇਡਾ ਲਾਇਆ, ਪੇਡਾ ਬੇਕਾਇਦਾ ਲਾਇਆ ਹੋਇਆ ਇਹਨਾਂ ਦਾ, ਅਸੀਂ ਸੁੱਕਿਆ ਹੋਇਆ ਪੇਡਾ ਹਰਾ ਕਰਕੇ ਫਲ ਲੱਗਦਾ ਕਰਤਾ ਦੀ, ਪਰ ਆਗੂ ਬੇਈਮਾਨ ਨੇ ਦੇ। ਉਧਰਲਾ ਤਾਂ ਬਾਕੀ ਦਾ ਤਾਂ ਮੈਨੂੰ ਪਤਾ ਨਹੀਂ, ਜਿਹੜੇ ਲਹਿਰੇ ਬਲਾਕ ਦੇ ਦਾਇਰੇ ਦਾਇਰੇ 'ਚ ਆਗੂ ਆਉਂਦੇ ਨੇ ਇਹਨਾਂ 'ਚ ਗਰੁੱਪਬਾਜੀ ਬਹੁਤ ਹੈ। ਮੇਰੇ ਤੋਂ ਗਰੁੱਪਬਾਜੀ ਝੱਲੀ ਨਹੀਂ ਗਈ, ਇਸ ਕਰਕੇ ਮੈਂ ਜਥੇਬੰਦੀ ਛੱਡਤੀ ਤੀ। ਤੇ ਇਹਨਾਂ ਨੇ ਉਲਟ ਦਾਗ ਲਾਇਆ, ਕਹਿੰਦੇ ਵੀ ਜਥੇਬੰਦੀ ਦਾ ਨੁਕਸਾਨ ਕਰਦਾ, ਇਹ ਪਿੰਡਾਂ ਦੇ ਲੋਕ ਦੱਸਣਗੇ। ਤੇ ਦੂਸਰੀ ਗੱਲ, ਜਥੇਬੰਦੀ ਦਾ ਐਲਾਨ ਹੋ ਗਿਆ ਮਲਵਈ ਦਾ। ਕੱਲ੍ਹ ਸਾਡੇ ਪਿੰਡ ਜਦੋਂ ਅਨਾਊਂਸਮੈਂਟ ਕਰੀ ਮੈਂ ਵੀ ਭਾਈ ਕੱਲ੍ਹ ਨੂੰ ਸਾਰੇ ਨਗਰ ਨੂੰ ਬੇਨਤੀ ਹੈ ਵੀ ਅਸੀਂ ਜਥੇਬੰਦੀ ਬਣਾ ਰਹੇ ਹਾਂ, ਆਗੂਆਂ ਤੋਂ ਤੰਗ ਆ ਕੇ ਪਿਛਲੇ ਦਿਨਾਂ 'ਚ ਇਹ ਚੌਵੀ ਦੇ ਮਹੀਨੇ ਦੀ ਅਠਾਰਾਂ ਤਰੀਕ ਨੂੰ ਮੇਰੀ ਘਰ ਵਾਲੀ ਦੀ ਮੌਤ ਹੋ ਗਈ ਸੀ।
ਜਥੇਬੰਦੀ
ਜਾਣੀ ਕਿ ਮੈਂ ਸਤਾਈ ਤਰੀਕ ਨੂੰ ਭੋਗ ਪੈ ਗਿਆ, ਜਿੱਦੇ ਅਠਾਈ ਤਰੀਕ ਨੂੰ ਧਰਨੇ ਤੇ ਆ ਗਿਆ ਤੇ ਇੱਥੇ ਲੈ ਲਈ। ਉਦੋਂ ਮਗਰੋਂ ਜਦੋਂ ਇਹਨਾਂ ਚੋਂ ਮੈਨੂੰ ਨਫ਼ਰਤ ਆਈ, ਆਗੂਆਂ ਚੋਂ ਜ਼ਿਆਦਾ ਮੁਸਕ ਆਉਣ ਲੱਗਿਆ, ਜਾਣੀ ਕਿ ਜੇ ਗੰਦ ਨੂੰ ਛੇੜਦਾ ਤਾਂ ਮੁਸਕ ਆਉਂਦਾ, ਜੇ ਇਹ ਪਾਸਾ ਛੇੜਦਾ ਤਾਂ ਮੇਰੀ ਇਹਨਾਂ ਨੇ ਘਰੇ ਜਾ ਕੇ ਵੀ ਬੇਇੱਜ਼ਤੀ ਕਰੀ ਆਗੂਆਂ ਨੇ। ਅਸੀਂ ਕੁੱਟ ਕੇ ਅੰਦਰ ਵਾੜਦੇ ਹੁੰਦੇ ਹਾਂ, ਅਸੀਂ ਸਮਾਜਿਕ ਮੌਤ ਦੇ ਦਿੰਦੇ ਹੁੰਦੇ ਹਾਂ, ਜਾਣੀ ਕਿ ਮੇਰੇ ਤੋਂ ਇਹ ਝੱਲਿਆ ਨਹੀਂ ਗਿਆ। ਰਾਤ ਉੱਥੋਂ ਉਹ ਰਾਤ ਜਮੀ ਸਾਹਮਣੇ ਆ ਗਈ ਗੱਲ, ਘਰੇ ਜਾ ਕੇ ਦਬ ਕੇ ਮਾਰ ਦਿੱਤੇ। ਕੱਲ੍ਹ ਉਗਰਾਹਾਂ ਜਥੇਬੰਦੀ ਦੇ ਆਗੂਆਂ ਨੇ ਮੇਰੀ ਅਨਾਊਂਸਮੈਂਟ ਹੋਈ ਤੋਂ ਮਗਰੋਂ ਬਕਾਇਦਾ ਅਨਾਊਂਸਮੈਂਟ ਕਰੀ ਆ ਵੀ ਜਿਹੜਾ ਇਹ ਸੂਬੇ ਨੇ ਅਨਾਊਂਸਮੈਂਟ ਕਰੀ ਹੈ, ਉੱਥੇ ਜਥੇਬੰਦੀ ਬਣਾਉਣ ਵਾਸਤੇ ਕਿਸੇ ਨੇ ਨਹੀਂ ਜਾਣਾ ਪਿੰਡ 'ਚੋਂ।
ਪਿੰਡ ਵਾਲੇ ਚੋਂ ਜਾਣਾ,
ਪਿੰਡ ਜਥੇਬੰਦੀ ਉਗਰਾਹਾਂ ਦੀ ਜਥੇਬੰਦੀ ਹੈ ਜਿਹੜੀ, ਉਹਨਾਂ ਨੇ ਬਕਾਇਦਾ ਡੰਡੇ ਵਾਲੀ ਗੱਲ ਕਰੀ ਹੈ, ਪਿੰਡ ਨੂੰ ਅਨਾਊਂਸਮੈਂਟ ਕਰਕੇ ਰੋਕਿਆ ਤਿੰਨ ਥਾਂ ਵੀ ਉਹ ਜਥੇਬੰਦੀ ਦੇ ਜਿਹੜੀ ਸੂਬੇ ਨੇ ਅਨਾਊਂਸਮੈਂਟ ਕਰੀ ਉਹ ਆਪਦੇ ਸਿਰ ਤੇ ਬਣਾਵੇ। ਜਾਣੀ ਕਿ ਜਥੇਬੰਦੀਆਂ ਲੋਕਾਂ ਦੇ ਸਿਰ ਤੇ ਬਣੀਆਂ, ਤੁਹਾਡੇ ਕਿਹੜਾ ਬਾਪ ਦੀ ਜਥੇਬੰਦੀ, ਤੁਸੀਂ ਕਿਹੜਾ ਬਣਾਈ ਹੈ ਜਿਹੜਿਆਂ ਨੇ ਬੋਲੀ ਹੈ ਇਸ।
ਡਰ ਭੈ ਪੈਦਾ ਹੋਇਆ ਕਿਤੇ ਨਾ ਕਿਤੇ।
ਜਾਣੀ ਕਿ ਉਹਨਾਂ ਦੇ ਪੈਰਾਂ ਤੋਂ ਮਿੱਟੀ ਖਿਸਕਿਆ ਦੀ। ਮੈਂ ਕੱਲ੍ਹ ਵੀ ਮੈਂ ਮੈਦਾਨ 'ਚ ਆ ਗਿਆ, ਜਾਣੀ ਕਿ ਉਹਨਾਂ ਨੇ ਡਰ ਦੇ ਮਾਰੇ ਨੇ ਦੋ ਆਗੂ ਨੇ ਉੱਥੇ, ਜਾਣੀ ਕਿ ਉਹਨਾਂ ਨੂੰ ਬਕਾਇਦਾ ਡਰ ਹੋਇਆ। ਇਸ ਕਰਕੇ ਭਾਈ ਜਿੰਨਾ ਹੱਥੋਂ ਤੋਂ ਠੀਕ ਲੱਗਦਾ ਤੁਸੀਂ ਤਕੜੇ ਹੋ, ਤੁਹਾਡੇ ਆਗੂ ਵੀ ਤਕੜੇ ਨੇ, ਪਰ ਅਸੀਂ ਮਾੜੇ, ਅਸੀਂ ਮਾੜਿਆਂ ਨਾਲ ਖੜਾਂਗੇ ਤੇ ਲੜਾਂਗੇ, ਵੱਟ ਤੇ ਲੜਾਂਗੇ, ਜਿਹੜੇ ਤੋਂ ਜ਼ੋਰ ਲੱਗਦਾ ਹੁੱਲਾ ਲੜਨ। ਪਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਇਹ ਅਸੀਂ ਬੈਠੇ ਦੇ ਸਾਲ ਭਰ ਦੇ, ਪਰ ਜਿਹੜੇ ਲੋਟ ਸਾਡੇ ਪਿੰਡ 'ਚ ਗੱਡੀਆਂ ਵੜ ਗਈਆਂ ਪਿਛਲੀ ਵਾਰੀ ਅੱਗ ਬੁਝਾਉਣ ਵਾਸਤੇ, ਪਰਚਿਆਂ ਪੁਰਚਿਆਂ ਦੀ ਗੱਲ ਵੀਹਾਂ ਪੈ ਗਏ, ਸੋਚ ਕੇ ਬੜੇ ਭਰਾਵੋ। ਠੀਕ ਹੈ, ਪਿੰਡ ਉਹ ਜਿਹੜੇ ਆਗੂ ਹੁੰਦੇ ਨੇ ਤਾਕੜੇ ਹੁੰਦੇ ਨੇ, ਪਰ ਲੋਕਾਂ ਵਾਸਤੇ ਲੜਾਂਗੇ ਭਰਾਵੋ, ਲੋਕਾਂ ਵਾਸਤੇ ਲੌਸਮੈਂਟ ਕਰੀ ਦੀ ਗੱਲ। ਪਰ ਸਾਡੇ ਪਿੰਡ ਦੇ ਉਗਰਾਹਾਂ ਜਥੇਬੰਦੀ ਦੇ ਆਗੂਆਂ ਨੇ ਬਕਾਇਦਾ ਲੌਸਮੈਂਟ ਕਰਕੇ ਰੋਕ ਤੇ ਪਿੰਡ ਵਾਲੇ, ਉਹ ਗਾਹਾਂ ਪਿੰਡ ਵਾਲਿਆਂ ਨੇ ਦੇਖਣਾ। ਪਰ ਇਹਨਾਂ 'ਚ ਗੁੱਟਬਾਜੀ ਜ਼ਿਆਦਾ ਹੈ, ਤਕੜੇ ਨੇ ਕਿਉਂਕਿ ਤਕੜੇ ਸਮਝਦੇ ਨੇ।
ਸੋ ਗੱਲਬਾਤ ਕੀਤੀ ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਦਾ ਜਿਹੜਾ ਅੱਜ ਆਗਾਜ਼ ਹੋਇਆ ਸੱਤ ਮੈਂਬਰੀ ਕਮੇਟੀ ਦੇ ਨਾਲ। ਮੰਗਾਂ ਬਦਲੀਆਂ ਨੇ, ਵਿਚਾਰਧਾਰਾ ਬਦਲੀ ਹੈ, ਸੰਘਰਸ਼ ਦਾ ਰਾਹ ਬਦਲੂਗਾ। ਸੋ ਅੱਜ ਵੀ ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਕਿਸਾਨ ਬੀਬੀਆਂ ਪਹੁੰਚੇ ਸੀਗੇ, ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਆਗੂਆਂ ਨੇ ਦੱਸਿਆ ਕਿ ਜਥੇਬੰਦੀ ਦਾ ਐਲਾਨ ਇੱਕ ਤਰ੍ਹਾਂ ਚੁੱਪ ਚਪੀਤੇ ਕੀਤਾ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪਟਾਕੇ ਜਿਵੇਂ ਦੱਸਿਆ ਕਿ ਪੈਂਦੇ ਨਜ਼ਰ ਆਉਣਗੇ ਜ਼ਿਲ੍ਹਾ ਸੰਗਰੂਰ ਨਹੀਂ ਮਾਲਵੇ ਦੇ ਇਲਾਕੇ ਦੇ ਵਿੱਚ। ਬਹੁਤ ਸਾਰੇ ਆਗੂ ਲਗਾਤਾਰ ਸੰਪਰਕ ਦੇ ਵਿੱਚ ਨੇ, ਬਹੁਤ ਸਾਰੇ ਪਿੰਡ ਇਕਾਈਆਂ ਸੰਪਰਕ ਦੇ ਵਿੱਚ ਨੇ। ਸੋ ਇਹ ਤਸਵੀਰ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਵੇਗੀ ਕਿ ਜਥੇਬੰਦੀ ਨੂੰ ਪਿੰਡਾਂ ਦੇ ਵਿੱਚੋਂ ਕਿੱਦਾਂ ਦਾ ਹੰਗਾਰਾ ਮਿਲਦਾ ਹੈ, ਜਥੇਬੰਦੀ ਕਿਸਾਨੀ ਮੰਗਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਸੰਘਰਸ਼ ਦੇ ਰਾਹ ਉਲੀਕਦੀ ਹੈ, ਪੈਂਤੜਾ ਕੀ ਵਰਤਦੀ ਹੈ। ਸੋ ਲਗਾਤਾਰ ਤੁਹਾਨੂੰ ਇਹੋ ਜਿਹੀਆਂ ਤਸਵੀਰਾਂ ਨੇ ਜਿਹੜੀਆਂ ਵੱਖ-ਵੱਖ ਕਿਸਾਨ ਮੁੱਦਿਆਂ ਨੂੰ ਲੈ ਕੇ ਦਿਖਾਉਂਦੇ ਰਹਿੰਦੇ ਹਾਂ। ਲਗਾਤਾਰ ਬਣੇ ਰਹੋ। ਮੈਂ ਜਤਿੰਦਰ ਸਿੰਘ ਝਲੂਰ, LIVING PUNJAB eighteen. ਠੀਕ ਹੈ ਜੀ, ਓਕੇ ਜੀ ਸਰ, ਠੀਕ ਹੈ।